ਹੱਕੀ ਮੰਗਾਂ ਨੂੰ ਲੈ ਕੇ ਕਿਸਾਨਾਂ ਦਾ ਸੰਘਰਸ਼ ਜਾਰੀ ਹੈ। ਦਰਅਸਲ ਸ਼ੰਭੂ ਤੇ ਖਨੌਰੀ ਬਾਰਡਰ ਤੇ ਕਿਸਾਨ ਜਿਹੜੇ ਨੇ ਲਗਾਤਾਰ ਡਟੇ ਹੋਏ ਨੇ। ਦਿੱਲੀ ਕੂਚ ਨੂੰ ਲੈ ਕੇ ਵੀ ਕਿਸਾਨ ਤਿਆਰੀ ਕਰ ਰਹੇ ਨੇ। ਇਸੇ ਵਿਚਾਲੇ ਹਰਿਆਣਾ ਪ੍ਰਸ਼ਾਸਨ ਦੇ ਵੱਲੋਂ ਕਿਸਾਨਾਂ ਤੇ ਕਈ ਤਰ੍ਹਾਂ ਦੀਆਂ ਕਾਰਵਾਈਆਂ ਕੀਤੀਆਂ ਜਾ ਰਹੀਆਂ ਨੇ। ਇਸੇ ਨੂੰ ਲੈ ਕੇ ਕੈਬਨਿਟ ਮੰਤਰੀ ਡਾਕਟਰ ਬਲਜੀਤ ਕੌਰ ਦੇ ਵੱਲੋਂ ਸ਼ੰਭੂ ਬਾਰਡਰ ਉੱਤੇ ਹਰਿਆਣਾ ਪੁਲਿਸ ਦੇ ਵੱਲੋਂ ਜੋ ਕਿਸਾਨਾਂ ਤੇ ਕਾਰਵਾਈ ਕੀਤੀ ਗਈ, ਉਸ ਦੀ ਸਖਤ ਨਿੰਦਾ ਕੀਤੀ ਗਈ ਹੈ। ਉਹਨਾਂ ਦਾ ਕਹਿਣਾ ਹੈ ਕਿ ਪੰਜਾਬ ਸਰਕਾਰ ਹਮੇਸ਼ਾ ਕਿਸਾਨਾਂ ਦੇ ਨਾਲ ਖੜੀ ਹੈ ਤੇ ਉਹਨਾਂ ਕੇਂਦਰ ਸਰਕਾਰ ਤੇ ਵੀ ਸਵਾਲ ਚੁੱਕੇ ਨੇ। ਦੱਸ ਦਈਏ ਕਿ ਮਲੋਟ ਵਿਖੇ ਨਗਰ ਕੌਂਸਲ ਦੇ ਵਾਰਡ ਨੰਬਰ ਬਾਰਾਂ ਦੀ ਜਿਮਨੀ ਚੋਣ ਦੇ ਲਈ ਉਮੀਦਵਾਰ ਦੀ ਚੋਣ ਦੇ ਲਈ ਵਰਕਰਾਂ ਦੇ ਨਾਲ ਮੀਟਿੰਗ ਕਰਨ ਉਪਰੰਤ ਉਹਨਾਂ ਦੇ ਮਸਲੇ ਸੁਲਝਾਏ ਗਏ ਤੇ ਇਸੇ ਦਰਮਿਆਨ ਮੀਡੀਆ ਦੇ ਨਾਲ ਗੱਲਬਾਤ ਕਰਦਿਆਂ ਕੈਬਨਿਟ ਮੰਤਰੀ, ਜਿਨ੍ਹਾਂ ਦਾ ਇਹ ਕਹਿਣਾ ਹੈ ਕਿ ਉਹ ਨਗਰ ਨਿਗਮ ਤੇ ਨਗਰ ਕੌਂਸਲ ਦੀਆਂ ਚੋਣਾਂ ਦੇ ਲਈ ਤਿਆਰ ਨੇ। ਇਸੇ ਦਰਮਿਆਨ ਉਹਨਾਂ ਦੇ ਵੱਲੋਂ ਰਵਨੀਤ ਸਿੰਘ ਬਿੱਟੂ ਵੱਲੋਂ ਜੋ ਬਿਆਨ ਦਿੱਤਾ ਗਿਆ ਹੈ, ਉਸ ਤੇ ਵੀ ਤੰਜ ਕੱਸਿਆ ਗਿਆ ਤੇ ਕਿਸਾਨਾਂ ਦੇ ਮੁੱਦੇ ਤੇ ਗੱਲਬਾਤ ਕਰਦਿਆਂ ਉਹਨਾਂ ਦਾ ਕਹਿਣਾ ਹੈ ਕਿ ਕਿਸਾਨਾਂ ਤੇ ਜਿਸ ਤਰੀਕੇ ਦੀ ਕਾਰਵਾਈ ਕੀਤੀ ਜਾ ਰਹੀ ਹੈ, ਉਹ ਬੇਹੱਦ ਨਿੰਦਣਯੋਗ ਹੈ ਤੇ ਪੰਜਾਬ ਸਰਕਾਰ ਹਮੇਸ਼ਾ ਕਿਸਾਨਾਂ ਦੇ ਨਾਲ ਖੜੀ ਹੈ।
ਮੈਡਮ, ਨਗਰ ਕੌਂਸਲ ਤੇ ਨਗਰ ਪੰਚਾਇਤ ਦੀਆਂ ਜਿਹੜੀਆਂ ਚੋਣਾਂ ਦਾ ਐਲਾਨ ਹੋਇਆ, ਕਿਸ ਤਰ੍ਹਾਂ ਦੀ ਤਿਆਰੀ ਕਰ ਰਹੀ ਹੈ ਆਮ ਆਦਮੀ ਪਾਰਟੀ ਵੱਲੋਂ? ਕਦੋਂ ਤੱਕ ਉਮੀਦਵਾਰ ਜਿਹੜਾ ਐਲਾਨ ਕਰਨਾ?
ਦੇਖੋ ਜੀ, ਸਾਡੇ ਵੱਲੋਂ, ਪਾਰਟੀ ਵੱਲੋਂ ਬਹੁਤ ਵਧੀਆ ਤਿਆਰੀ ਚੱਲ ਰਹੀ ਹੈ। ਅਸੀਂ ਆਪਣੀ ਮਿਹਨਤ ਕਰ ਰਹੇ ਹਾਂ। ਹਮੇਸ਼ਾ ਹੀ ਅਸੀਂ ਆਪਣੇ ਕੰਮਾਂ ਦੇ ਸਿਰ 'ਤੇ ਲੋਕਾਂ ਕੋਲ ਵੋਟ ਮੰਗਣ ਜਾਂਦੇ ਹਾਂ ਔਰ ਇਸ ਵਾਰ ਵੀ ਇਹੀ ਰਹੇਗੀ। ਚਾਹੇ ਇਲੈਕਸ਼ਨ ਕੋਈ ਵੀ ਹੋਵੇ, ਛੋਟੀ ਤੋਂ ਛੋਟੀ ਇਲੈਕਸ਼ਨ 'ਤੇ ਵੀ ਅਸੀਂ ਆਪਣੇ ਕੰਮਾਂ ਦੇ ਸਿਰ 'ਤੇ ਹੀ ਜਾਵਾਂਗੇ। ਔਰ ਸਾਰੇ ਅੱਜ ਸਾਡੇ ਪਾਰਟੀ ਵਰਕਰ ਵੀ ਇਕੱਠੇ ਹੋਏ ਆ ਔਰ ਅਸੀਂ ਰਾਏ ਕਰ ਰਹੇ ਹਾਂ ਕਿ ਕੋਈ ਵਧੀਆ ਇਨਸਾਨ ਨੂੰ ਮੌਕਾ ਦਿੱਤਾ ਜਾਵੇ ਇਸ ਵਾਰਡ ਵਿੱਚ।
ਦੂਸਰੇ ਪਾਸੇ ਜਿਹੜਾ ਹੈਗਾ ਰਵਨੀਤ ਬਿੱਟੂ ਦਾ ਬਿਆਨ ਆਇਆ ਹੈਗਾ, ਉਹ ਕਹਿੰਦੇ ਵੀ ਜਿਹੜਾ ਆਮ ਆਦਮੀ ਪਾਰਟੀ ਜਿਹੜੀ ਹੈਗੀ ਆ, ਅਹ ਚੋਣਾਂ ਕਰਾਉਣ ਲਈ ਤਿਆਰ ਨਹੀਂ ਸੀ। ਦੂਜੇ ਪਾਸੇ ਸੁਪਰੀਮ ਕੋਰਟ ਦੇ ਪ੍ਰੈਸ਼ਰ ਨਾਲ ਤਿਆਰ ਕਰਾਇਆ ਹੈਗਾ। ਅਸੀਂ ਜਿਹੜਾ ਹੈਗਾ ਉਹਨਾਂ ਨੇ ਕਿਹਾ ਵੀ ਜਿਹੜੇ ਨਗਰ ਨਿਗਮਾਂ ਦੇ ਵਿੱਚ ਮੇਅਰ ਬਣਾਏ ਜਾਣ ਤਾਂ ਉਹ ਅਹ, ਕੇਂਦਰ ਤੋਂ ਗ੍ਰਾਂਟ ਲਿਆ ਕੇ ਜਿਹੜੇ ਪੰਜਾਬ ਦੇ ਵਿੱਚ ਕਰਾਏ ਜਾਣ।
ਦੇਖੋ ਜੀ, ਉਹਨਾਂ ਦਾ ਤਾਂ ਆਪਦਾ ਕੋਈ ਸਟੈਂਡ ਨਹੀਂ, ਕਦੇ ਕਿਸੇ ਪਾਰਟੀ ਨਾਲ, ਕਦੇ ਕਿਸੇ ਪਾਰਟੀ ਨਾਲ। ਸੋ ਜਿਹੜਾ ਬੰਦੇ ਨੂੰ ਆਪਦਾ ਹੀ ਨਹੀਂ ਪਤਾ ਕਿ ਮੈਂ ਕਿਸ ਪਾਰਟੀ ਦੇ ਵੱਲੋਂ ਕਿਹੜੀਆਂ ਨੀਤੀਆਂ ਲਈ ਕੰਮ ਕਰ ਰਿਹਾ, ਤਾਂ ਉਹ ਦੂਜੀ ਪਾਰਟੀ ਵਾਲੇ ਬਿਆਨਬਾਜ਼ੀ ਕਿਵੇਂ ਕਰ ਸਕਦੇ ਆ? ਸੋ ਅਸੀਂ ਮੈਂ ਤਾਂ ਹਮੇਸ਼ਾ ਹੀ ਇਹੀ ਗੱਲ ਕਹਿੰਦੀ ਹੁੰਦੀ ਹਾਂ ਕਿ ਅਸੀਂ ਇਮਾਨਦਾਰੀ ਦੀ ਨੀਤੀ ਨਾਲ ਚੱਲ ਕੇ ਇਹ ਪਾਰਟੀ ਖੜ੍ਹੀ ਕੀਤੀ ਸੀ ਔਰ ਇਸੇ ਤਰ੍ਹਾਂ ਹੀ ਚੱਲਾਂਗੇ। ਤਿਆਰੀ ਕਦੇ ਵੀ ਨਹੀਂ ਹੁੰਦੀ, ਤਿਆਰੀ ਤਾਂ ਲੋਕ ਕਰਾਉਂਦੇ ਹੁੰਦੇ ਆ, ਲੋਕਾਂ ਦਾ ਪਿਆਰ ਹੁੰਦਾ ਜਿਹੜਾ ਕੋਈ ਸਾਨੂੰ ਅੱਗੇ ਲੈ ਕੇ ਜਾਂਦਾ। ਸੋ ਅਸੀਂ ਬਾਹਲੀਆਂ ਸ਼ੇਖੀਆਂ ਨਹੀਂ ਮਾਰਦੇ ਹੁੰਦੇ ਕਿ ਸਾਡੇ ਬਹੁਤ ਵੱਡੇ ਕੇਡਰ ਹੈ। ਜਿਹੜਾ ਲੋਕਾਂ ਦਾ ਪਿਆਰ ਅਤੇ ਸਤਿਕਾਰ ਹੈ, ਉਹੀ ਤੁਹਾਨੂੰ ਅੱਗੇ ਲੈ ਕੇ ਜਾਣਾ।
ਕਿਸਾਨ ਜਿਹੜੇ ਲਗਾਤਾਰ ਡਟੇ ਹੋਏ ਹੈਗੇ, ਹਰਿਆਣਾ ਸਰ- ਅਹ ਜਿਹੜਾ ਪ੍ਰਸ਼ਾਸਨ ਨੇ ਜਿਹੜਾ ਕਿ ਫੁੱਲਾਂ ਦੇ ਵਿੱਚ ਸੁੱਟ ਕੇ ਉਹਦੇ ਵਿੱਚ ਕਿਸਾਨ ਕਹਿ ਰਹੇ ਹੈਗੇ ਉਹਦੇ ਵਿੱਚ ਮਿਰਚਾਂ ਪਾ ਕੇ ਜਾਂ ਹੋਰ ਤਸ਼ੱਦਦ ਕੀਤੇ ਜਾ ਰਹੇ ਨੇ।
ਦੇਖੋ, ਇਸ ਗੱਲ ਦੀ ਮੈਂ ਸਖਤ ਨਿਖੇਧੀ ਕਰਾਂਗੀ ਕਿਉਂਕਿ ਅੰਨਦਾਤਾ ਹੈ, ਪੰਜਾਬ ਦੇ ਕਿਸਾਨ ਪੂਰੇ ਦੇਸ਼ ਨੂੰ ਅੰਨ ਦਿੰਦਾ ਔਰ ਜਿਹੜਾ ਕੇਂਦਰ ਸਰਕਾਰ ਹੈ ਹਮੇਸ਼ਾ ਹੀ ਇਸ ਤਰ੍ਹਾਂ ਉਹਨਾਂ ਨੂੰ ਇੱਕ ਕ੍ਰਿਮੀਨਲ ਦੀ ਨਿਗਾਹ ਨਾਲ ਦੇਖਦੀ ਹੈ। ਸੋ ਇਸ ਗੱਲ 'ਤੇ ਕੇਂਦਰ ਸਰਕਾਰ ਦੀ ਸਖਤ ਨਿਖੇ ਨਿਖੇਧੀ ਕਰਨੀ ਬਣਦੀ ਹੈ ਔਰ ਜਿੱਥੇ ਕਿਸਾਨ ਆਪਣੇ ਹੱਕਾਂ ਦੀ ਗੱਲ ਕਰ ਰਹੇ ਆ, ਉਹਦਾ ਫਰਜ਼ ਬਣਦਾ ਕੇਂਦਰ ਸਰਕਾਰ ਦਾ ਕਿ ਗੱਲਬਾਤ ਕਰਕੇ ਇਸ ਮਸਲੇ ਨੂੰ ਸੌਟ ਆਊਟ ਕਰੇ।
ਧਰਨੇ ਤੇ ਬੈਠੇ ਜਗਜੀਤ ਸਿੰਘ ਡੱਲੇਵਾਲ ਦੀ ਜਿਹੜੀ ਹੈਗੀ ਹਾਲਾਤ ਹਾਲਤ ਵਿਗੜਦੀ ਜਾ ਰਹੀ ਹੈਗੀ ਹੈ। ਕਿਸਾਨਾਂ ਦਾ ਕਹਿਣਾ ਕਿ ਜਬਰੀ ਪੰਜਾਬ ਸਰਕਾਰ ਜਿਹੜੇ ਨੂੰ ਚੁਕਾਉਣ ਦੀ ਕੋਸ਼ਿਸ਼ ਕਰ ਰਹੀ ਹੈ।
ਕਦੇ ਵੀ ਪੰਜਾਬ ਸਰਕਾਰ ਨੇ ਕਿਸਾਨਾਂ ਨਾਲ ਧੱਕਾ ਨਹੀਂ ਕੀਤਾ। ਤੁਸੀਂ ਦੇਖ ਸਕਦੇ ਹੋ ਕਿ ਅੱਜ ਤੱਕ ਕੋਈ ਵੀ ਇਹੋ ਜਿਹਾ ਮੁੱਖ ਮੰਤਰੀ ਨਹੀਂ ਜਿਹਨੇ ਰਾਤ ਰਾਤ ਭਰ ਬੈਠ ਕੇ ਕਿਸਾਨਾਂ ਲਈ ਕੇਂਦਰ ਸਰਕਾਰ ਦੇ ਅਫਸਰਾਂ ਨਾਲ ਮੀਟਿੰਗਾਂ ਕੀਤੀਆਂ ਹੋਣ। ਸੋ ਜਦੋਂ ਹੁਣ ਤੱਕ ਨਹੀਂ ਕੀਤਾ ਤਾਂ ਫਿਰ ਹੁਣ ਧੱਕਾ ਕਰਨ ਦਾ ਕੋਈ ਮਤਲਬ ਹੀ ਨਹੀਂ ਬਣਦਾ। ਅਸੀਂ ਹਮੇਸ਼ਾ ਆਪਣੇ ਕਿਸਾਨ ਭਰਾਵਾਂ ਦੇ ਨਾਲ।
ਕਿਸ ਤਰ੍ਹਾਂ ਦਾ ਮੈਸੇਜ ਦੇਣਾ ਚਾਹੋਗੇ ਕਿਸਾਨਾਂ ਨੂੰ ਜਿਹੜਾ ਹੁਣ ਸ਼ਾਂਤੀ ਬਣਾਈ ਰੱਖਣ ਜਿਹੜਾ ਹੈਗਾ, ਕਿਵੇਂ ਉਹਨਾਂ ਦੀ ਜਿਹੜੀ ਮੰਗਾਂ ਨੂੰ?
ਮੈਸੇਜ ਹਮੇਸ਼ਾ ਇਹੀ ਹੁੰਦਾ ਕਿ ਅਮਨ ਸ਼ਾਂਤੀ ਦੇ ਨਾਲ ਅਗਰ ਬੈਠ ਕੇ ਗੱਲਬਾਤ ਕਰ ਲਈ ਜਾਵੇ ਤਾਂ ਉਹਦੇ ਨਤੀਜੇ ਵਧੀਆ ਹੀ ਹੁੰਦੇ ਨੇ। ਸੋ ਅੱਗੇ ਵੀ ਉਹਨਾਂ ਨੇ ਇੱਕ ਲੰਬਾ ਸਮਾਂ ਇਸ ਸੰਘਰਸ਼ ਦਾ ਹਿੱਸਾ ਬਣੇ ਰਹੇ ਸੀ। ਸੋ ਸੰਘਰਸ਼ ਕਰਨ ਤੋਂ ਕੋਈ ਕਿਸੇ ਨੂੰ ਰੋਕ ਨਹੀਂ ਸਕਦਾ, ਪਰ ਅਮਨ ਸ਼ਾਂਤੀ ਦੇ ਨਾਲ ਉਹ ਤਾਂ ਕਿ ਦੂਜਿਆਂ 'ਤੇ ਵੀ ਕੋਈ ਨੁਕਸਾਨ ਨਾ ਹੋਵੇ।
ਰਸ਼ੀਅਨ ਆਰਮੀ ਦੇ ਚੰਗੁਲ ਦੇ ਵਿੱਚੋਂ ਬਾਹਰ ਆਏ ਨੌਜਵਾਨ ਦੇ ਵੱਲੋਂ ਰੂਹ ਕੰਬਾਊ ਖੁਲਾਸੇ ਕਰ ਦਿੱਤੇ ਗਏ ਨੇ। ਤਾਂ ਦੱਸ ਦਈਏ ਕਿ ਜਿੱਥੇ ਐਮਪੀ ਸੰਤ ਸੀਚੇਵਾਲ ਦੇ ਯਤਨਾਂ ਦੇ ਸਦਕਾ ਉੱਤਰ ਪ੍ਰਦੇਸ਼ ਦੇ ਰਹਿਣ ਵਾਲੇ ਰਾਕੇਸ਼ ਯਾਦਵ ਦੀ ਘਰ ਵਾਪਸੀ ਹੋਈ ਹੈ ਤੇ ਰਾਕੇਸ਼ ਦਾ ਕਹਿਣਾ ਹੈ ਕਿ ਅਜੇ ਵੀ ਵੀਹ ਤੋਂ ਪੱਚੀ ਭਾਰਤੀ ਜਿਹੜੇ ਨੇ ਜਬਰਨ ਫੌਜ ਦੇ ਵਿੱਚ ਕੰਮ ਕਰਨ ਦੇ ਲਈ ਮਜਬੂਰ ਨੇ ਤੇ ਉਸ ਦਾ ਕਹਿਣਾ ਹੈ ਕਿ ਜੇਕਰ ਉਹਨਾਂ ਦੇ ਵੱਲੋਂ ਯੁੱਧ ਦੇ ਵਿੱਚ ਜਾਣ ਤੋਂ ਮਨਾ ਕੀਤਾ ਜਾਂਦਾ ਸੀ ਤਾਂ ਉਹਨਾਂ ਤੇ ਤਸ਼ੱਦਦ ਕੀਤਾ ਜਾਂਦਾ ਸੀ। ਯੂਕਰੇਨ ਫੌਜ ਦੇ ਵਿੱਚ ਫਸੇ ਨੌਜਵਾਨਾਂ ਦੇ ਪਰਿਵਾਰਕ ਮੈਂਬਰ ਜਿਹੜੇ ਵਿਦੇਸ਼ ਮੰਤਰਾਲੇ ਤੋਂ ਵਾਪਸੀ ਦੀ ਗੁਹਾਰ ਲਗਾ ਰਹੇ ਨੇ। ਤੇ ਦੱਸ ਦਈਏ ਕਿ ਪੰਦਰਾਂ ਦਿਨਾਂ ਦੀ ਟ੍ਰੇਨਿੰਗ ਦੇ ਮਗਰੋਂ ਯੂਕਰੇਨ ਰਸ਼ੀਆ ਵਿਚਾਲੇ ਚੱਲ ਰਹੀ ਜੰਗ ਦੇ ਮੈਦਾਨ ਦੇ ਵਿੱਚ ਨਿੱਤਰਨ ਦੇ ਲਈ ਇਹਨਾਂ ਮੁੰਡਿਆਂ ਨੂੰ ਮਜਬੂਰ ਕੀਤਾ ਜਾ ਰਿਹਾ ਹੈ ਤੇ ਉੱਥੇ ਮੌਤ ਦੇ ਮੂੰਹ ਦੇ ਵਿੱਚੋਂ ਬਚ ਕੇ ਆਏ ਰਾਕੇਸ਼ ਦਾ ਇਹ ਕਹਿਣਾ ਹੈ ਕਿ ਉੱਥੇ ਉਸ ਤੇ ਤਸ਼ੱਦਦ ਵੀ ਕੀਤਾ ਜਾਂਦਾ ਹੈ ਤੇ ਇਹ ਵੀ ਦੱਸਿਆ ਜਾ ਰਿਹਾ ਹੈ ਕਿ ਇੱਥੇ ਜਾਲੀ ਏਜੰਟਾਂ ਨੇ ਸਿਕਿਉਰਿਟੀ ਗਾਰਡ ਦੀ ਨੌਕਰੀ ਦਿਵਾਉਣ ਦਾ ਦਾਅਵਾ ਕੀਤਾ ਸੀ ਤੇ ਉਹਨਾਂ ਨੂੰ ਜੰਗ ਦੇ ਮੈਦਾਨ ਦੇ ਵਿੱਚ ਉਤਾਰ ਦਿੱਤਾ ਹੈ, ਜਿੱਥੇ ਕਈ ਭਾਰਤੀ ਅਜੇ ਵੀ ਫਸੇ ਹੋਏ ਨੇ ਤੇ ਜਾਲਸਾਜ਼ ਏਜੰਟਾਂ ਦੇ ਖਿਲਾਫ ਸਖਤ ਕਾਰਵਾਈ ਦੀ ਵੀ ਉਸ ਦੇ ਵੱਲੋਂ ਅਪੀਲ ਕੀਤੀ ਗਈ ਹੈ। ਭੋਲੇ ਭਾਲੇ ਭਾਰਤੀਆਂ ਨੂੰ ਆਪਣੇ ਜਾਲ ਦੇ ਵਿੱਚ ਫਸਾ ਕੇ ਰਸ਼ੀਆ ਦੇ ਵਿੱਚ ਮੌਤ ਦੇ ਮੂੰਹ ਦੇ ਵਿੱਚ ਸੁੱਟਿਆ ਜਾ ਰਿਹਾ ਹੈ, ਜਿਸ ਨੂੰ ਲੈ ਕੇ ਇਸ ਨੌਜਵਾਨ ਦੇ ਵੱਲੋਂ ਵੱਡੇ ਖੁਲਾਸੇ ਕੀਤੇ ਗਏ ਨੇ। ਤਾਂ ਛੇ ਮਹੀਨੇ ਤਸ਼ੱਦਦ ਸਹਿਣ ਤੋਂ ਬਾਅਦ ਰਕੇਸ਼ ਯਾਦਵ ਆਪਣੇ ਪਰਿਵਾਰ ਦੇ ਨਾਲ ਮਿਲਿਆ, ਸਹੀ ਸਲਾਮਤ ਘਰ ਵਾਪਸ ਆਇਆ ਤੇ ਇਸੇ ਦਰਮਿਆਨ ਉਸ ਦੇ ਵੱਲੋਂ ਅਜਿਹੇ ਏਜੰਟਾਂ ਦੇ ਖਿਲਾਫ ਕਾਰਵਾਈ ਦੀ ਵੀ ਮੰਗ ਕੀਤੀ ਗਈ ਹੈ।
ਅਹ ਹਾਂਜੀ ਬਾਬਾ ਜੀ, ਅੱਜ ਕੁਝ ਪਰਿਵਾਰ ਤੁਹਾਨੂੰ ਮਿਲਣ ਆਏ ਨੇ ਜੋ ਦੱਸਿਆ ਜਾ ਰਿਹਾ ਕਿ ਰਸ਼ੀਅਨ ਆਰਮੀ ਦੇ ਵਿੱਚ ਕੁਝ ਨੌਜਵਾਨ ਜਿਹੜੇ ਉਹ ਫਸੇ ਹੋਏ ਸੀਗੇ, ਜਿਨ੍ਹਾਂ ਵਿੱਚੋਂ ਇੱਕ ਨੌਜਵਾਨ ਨੇ ਵਾਪਸੀ ਕੀਤੀ ਹੈ ਵਤਨ, ਔਰ ਇਸ ਮੌਕੇ ਤੁਹਾਡਾ
ਬੜੇ ਦੁੱਖ ਦੀ ਗੱਲ ਆ ਕਿ ਜਦੋਂ ਪੰਜਾਬ ਦੀ ਨੌਜਵਾਨ ਪੀੜ੍ਹੀ ਬਾਹਰ ਜਾ ਕੇ ਆਪਣੇ ਪੇਟ ਪਾਲਣ ਖਾਤਰ, ਪਰਿਵਾਰ ਦੀ ਮਦਦ ਕਰਨ ਵਾਸਤੇ, ਜਿਹੜੇ ਗਰੀਬ ਪਰਿਵਾਰ ਆ ਇੱਥੋਂ ਰਸ਼ੀਆ ਦੇ ਵਿੱਚ ਗਏ ਸੀ ਤੇ ਉਹਨਾਂ ਦਾ ਜੋ ਉੱਥੇ ਜਾ ਕੇ ਵਾਪਰਿਆ ਉਹ ਬੜਾ ਹੈਰਾਨੀਜਨਕ ਆ ਤੇ ਬੜੇ ਇਹ ਦੁੱਖ ਦੀ ਗੱਲ ਆ ਤੇ ਬੜੇ ਦੁੱਖ ਦੇ ਨਾਲ ਜਿਹੜਾ ਹੈ ਇਹ ਗੱਲ ਸਾਂਝੀ ਕਰ ਰਹੇ ਹਾਂ ਕਿ ਤਕਰੀਬਨ ਸੌ ਤੋਂ ਦੇ ਕਰੀਬ ਜਿਹੜੇ ਇਹ ਬੱਚੇ ਰਸ਼ੀਆ ਦੇ ਵਿੱਚ ਫਸੇ ਸੀ ਤੇ ਇਹਨਾਂ ਨੇ ਜੋ ਕਹਾਣੀ ਦੱਸੀ ਆ ਕਿ ਇਹ ਜਿਹੜੇ ਹੈ ਏਜੰਟ ਆ, ਟੂਰਿਸਟ ਵੀਜ਼ਾ ਲਵਾਉਂਦੇ ਆ ਤੇ ਉੱਥੇ ਲਿਜਾ ਕੇ ਇਹਨਾਂ ਨੂੰ ਕਹਿੰਦੇ ਆ ਕਿ ਤੁਹਾਨੂੰ ਜਿਹੜਾ ਹੈ ਉੱਥੇ ਸਿਕਿਉਰਿਟੀ ਦੀ ਨੌਕਰੀ ਦੇਵਾਂਗੇ ਤੇ ਉੱਥੇ ਲਿਜਾ ਕੇ ਇਹ ਜਿਹੜੇ ਹੈਗੇ ਆ ਉੱਥੋਂ ਦੇ ਜਿਹੜੇ ਭਾਰਤ ਦੇ ਹੀ ਕੁਛ ਉੱਧਰ ਵਸੇ ਹੋਏ, ਉੱਧਰ ਰਹਿ ਰਹੇ ਜਿਹੜੇ ਏਜੰਟ ਆ, ਉਹ ਇਹਨਾਂ ਨੂੰ ਜਿਹੜਾ ਹੈ ਅੱਗੇ ਜਿਹੜਾ ਹੈ ਬਰੋਕਰ ਬਣ ਕੇ ਸਰਕਾਰ ਨੂੰ ਦੇ ਦਿੰਦੇ ਆ ਤੇ ਉਹ ਅੱਗੇ ਇਹਨਾਂ ਨੂੰ ਜਿਹੜਾ ਹੈ ਜਿੱਥੇ ਲੜਾਈ ਚੱਲਦੀ ਆ ਉਹਦੇ ਵਿੱਚ ਜਿਹੜੇ ਹੈਗੇ ਆ ਉੱਥੇ ਡੈੱਡ ਬੋਡੀ ਨੂੰ ਚੱਕਣ ਵਾਸਤੇ ਜਾਂ ਉਹਨਾਂ ਦਾ ਅਸਲਾ ਸਮਾਨ ਰੱਖਣ ਵਾਸਤੇ ਲਿਜਾਣ, ਅੱਗੇ ਪਿੱਛੇ ਲਿਜਾਣ ਵਾਸਤੇ ਇਹਨਾਂ ਨੂੰ ਜਿਹੜਾ ਹੈਗਾ ਇਹਨਾਂ ਤੋਂ ਕੰਮ ਲਿਆ ਜਾਂਦਾ। ਸੋ ਇਹਨਾਂ ਦੇ ਨਾਲ ਜਿੱਥੇ ਕਿ ਉੱਥੇ ਬਹੁਤ ਜਾਨ ਦਾ ਖਤਰਾ ਤੇ ਜਿਨ੍ਹਾਂ ਦੇ ਵਿੱਚੋਂ ਇੱਕ ਨੌਜਵਾਨ ਸਾਡੇ ਕੋਲ ਆਇਆ ਜਿਹਨੇ ਦੱਸਿਆ ਕਿ ਮੈਂ ਉੱਥੇ ਉਹਨਾਂ ਹਾਲਾਤਾਂ ਤੋਂ ਖੁਦਕੁਸ਼ੀ ਕਰ ਲੈਣ ਲੱਗਾ ਸੀ, ਪਰ ਜਦੋਂ ਪਤਾ ਲੱਗਾ ਕਿ ਭਾਰਤ ਸਰਕਾਰ ਨੇ ਇਹ ਮੁੱਦੇ ਵਿੱਚ ਇਹ ਮੁੱਦਾ ਉਠਾਇਆ ਤੇ ਸਾਡੇ ਵਾਪਸ ਜਾਣ ਦੀ ਆਸ ਬੱਝੀ ਹੈ ਤੇ ਇਸ ਮੁੱਦੇ ਤੋਂ ਇਹਨੇ ਜਿਹੜਾ ਹੈਗਾ ਉਹ ਮਰਨ ਦੀ ਜਿਹੜੀ ਸੀਗੀ ਵਿਚਾਰ ਛੱਡੀ ਤੇ ਗੁਰੂ ਨੇ ਕਿਰਪਾ ਕੀਤੀ, ਵਾਪਸ ਵੀ ਆ ਗਿਆ। ਜੋ ਇਹਨੇ ਕਹਾਣੀ ਦੱਸੀ ਹੈ ਕਿ ਉੱਥੇ ਇਹਦੇ ਬਾਂਹ ਦੇ ਉੱਤੇ ਕੋਈ ਜਿਹੜਾ ਹੈ ਗੋਲੇ ਦਾ ਜਾਂ ਕੋਈ ਚੀਜ਼ ਉੱਥੇ ਲੱਗੀ ਤੇ ਇਹਦੇ ਸੱਟ ਵੱਜ ਗਈ, ਜਿਹਦਾ ਕਰਕੇ ਇਹਨੂੰ ਵਾਪਸ ਭੇਜ ਦਿੱਤਾ। ਇੱਕ ਹੋਰ ਹੈਰਾਨੀ ਦੀ ਗੱਲ ਆ ਕਿ ਜਿਹੜੀ ਇਹਨਾਂ ਦੀ ਤਨਖਾਹ ਉੱਥੇ ਦੀ ਹੈ ਸਰਕਾਰ ਦਿੰਦੀ ਆ, ਉਹ ਵੀ ਜਿਹੜੇ ਏਜੰਟ ਆ ਉਹਨਾਂ ਨੇ ਇਹਨਾਂ ਦੇ ਖਾਤਿਆਂ ਚੋਂ ਕਢਾ ਲਈ।
ਪਿਛਲੇ ਡੇਢ ਸਾਲ ਤੋਂ ਮੁਕੇਰੀਆਂ ਦਾ ਨੌਜਵਾਨ ਜੋ ਕਿ ਸਰਬੀਆ ਦੇ ਵਿੱਚ ਲਾਪਤਾ ਹੋ ਚੁੱਕਿਆ ਹੈ, ਜਿਸ ਦਾ ਅਜੇ ਤੱਕ ਕੁਝ ਵੀ ਪਤਾ ਨਹੀਂ ਲੱਗ ਪਾ ਰਿਹਾ। ਦਰਅਸਲ ਹੁਸ਼ਿਆਰਪੁਰ ਮੁਕੇਰੀਆਂ ਦੇ ਪਿੰਡ ਧੀਰੋਵਾਲ ਦਾ ਚੌਂਤੀ ਸਾਲਾ ਨੌਜਵਾਨ ਪਿਛਲੇ ਡੇਢ ਸਾਲ ਤੋਂ ਵਿਦੇਸ਼ ਤੋਂ ਲਾਪਤਾ ਹੈ ਤੇ ਪਿੰਡ ਧੀਰੋਵਾਲ ਦਾ ਰਹਿਣ ਵਾਲਾ ਨੌਜਵਾਨ ਅਮਰੀਸ਼ ਦੱਤ ਆਪਣਾ ਤੇ ਆਪਣੇ ਪਰਿਵਾਰ ਦਾ ਭਵਿੱਖ ਬਣਾਉਣ ਦੇ ਲਈ ਚਾਰ ਸਤੰਬਰ ਦੋ ਹਜ਼ਾਰ ਤੇਈ ਨੂੰ ਵਿਦੇਸ਼ ਗਿਆ ਸੀ ਤੇ ਉੱਥੇ ਹੀ ਦੱਸਿਆ ਜਾ ਰਿਹਾ ਹੈ ਕਿ ਸਰਬੀਆ ਉਹ ਪਹੁੰਚਦਾ ਹੈ, ਜਿੱਥੇ ਹੁਣ ਉਹ ਸ਼ੱਕੀ ਹਾਲਾਤਾਂ ਦੇ ਵਿੱਚ ਲਾਪਤਾ ਹੋ ਗਿਆ ਹੈ। ਪਿਛਲੇ ਡੇਢ ਸਾਲ ਤੋਂ ਮੁੰਡੇ ਦਾ ਕੁਝ ਵੀ ਪਤਾ ਨਹੀਂ ਲੱਗ ਪਾ ਰਿਹਾ। ਪਰਿਵਾਰ ਇਸ ਵੇਲੇ ਕਾਫੀ ਚਿੰਤਤ ਹੈ। ਦਰਅਸਲ ਪਰਿਵਾਰ ਦਾ ਇਹ ਕਹਿਣਾ ਹੈ ਕਿ ਉਹ ਮੁੰਡੇ ਦੇ ਫੋਨ ਦਾ ਇੰਤਜ਼ਾਰ ਕਰ ਰਹੇ ਸਨ, ਪਰ ਮੁੰਡੇ ਦਾ ਫੋਨ ਨਹੀਂ ਆਇਆ। ਦੋ ਅਕਤੂਬਰ ਦੋ ਹਜ਼ਾਰ ਤੇਈ ਨੂੰ ਫੋਨ ਤੇ ਗੱਲਬਾਤ ਹੁੰਦੀ ਹੈ ਜਦ ਉਹ ਸਰਬੀਆ ਪਹੁੰਚਿਆ ਸੀ ਤੇ ਉਸ ਤੋਂ ਬਾਅਦ ਦੱਸਿਆ ਜਾ ਰਿਹਾ ਕਿ ਮੁੰਡੇ ਦਾ ਕੋਈ ਵੀ ਫੋਨ ਨਹੀਂ ਆਇਆ ਤੇ ਹੁਣ ਉਸ ਦੇ ਫੋਨ ਦੀ ਪਰਿਵਾਰ ਲਗਾਤਾਰ ਉਡੀਕ ਕਰ ਰਿਹਾ ਹੈ। ਮੁੰਡੇ ਦੇ ਨਾਲ ਕੋਈ ਵੀ ਰਾਬਤਾ ਕਾਇਮ ਜਿਹੜਾ ਨਹੀਂ ਹੋ ਰਿਹਾ। ਪਰਿਵਾਰ ਦਾ ਕਹਿਣਾ ਹੈ ਸੋਲਾਂ ਲੱਖ ਰੁਪਇਆ ਲਗਾ ਕੇ ਉਹਨਾਂ ਮੁੰਡੇ ਨੂੰ ਵਿਦੇਸ਼ ਭੇਜਿਆ ਸੀ, ਪਰ ਅਜੇ ਤੱਕ ਹੁਣ ਮੁੰਡੇ ਦਾ ਕੁਝ ਪਤਾ ਨਹੀਂ ਲੱਗ ਪਾ ਰਿਹਾ। ਉਧਰ ਦੂਜੇ ਪਾਸੇ ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਕਿ ਉਹਨਾਂ ਟਰੈਵਲ ਏਜੰਟ ਦੇ ਖਿਲਾਫ ਐਸਐਸਪੀ ਨੂੰ ਸ਼ਿਕਾਇਤ ਦਿੱਤੀ ਹੈ, ਜਿਸ ਦੇ ਚਲਦਿਆਂ ਚਾਰ ਏਜੰਟਾਂ ਦੇ ਖਿਲਾਫ ਐਫ ਆਈ ਆਰ ਦਰਜ ਹੋਈ ਹੈ, ਪਰ ਕਈ ਮਹੀਨੇ ਬੀਤ ਜਾਣ ਦੇ ਬਾਵਜੂਦ ਕੋਈ ਗ੍ਰਿਫਤਾਰੀ ਨਹੀਂ ਹੋਈ ਹੈ। ਉਹਨਾਂ ਪੰਜਾਬ ਤੇ ਭਾਰਤ ਸਰਕਾਰ ਤੋਂ ਮਦਦ ਦੀ ਅਪੀਲ ਕੀਤੀ ਹੈ।
ਹਾਂ।
ਨੇਹਾ, ਅਹ, ਕਦੋਂ ਤੋਂ ਤੁਹਾਡੇ ਹਸਬੰਡ ਜਿਹੜੇ ਆ, ਕਦੋਂ ਤੁਹਾਡਾ ਮੈਰਿਜ ਹੋਈ ਸੀਗੀ?
ਮੇਰੀ ਦੋ ਹਜ਼ਾਰ ਬਾਰਾਂ ਵਿੱਚ।
ਕਿਹੜੇ ਕੰਟਰੀ ਨੂੰ ਗਏ ਸੀ ਤੁਹਾਡੇ ਹਸਬੰਡ?
ਉਹ ਫਰਾਂਸ ਗਏ ਸੀ, ਪਰ ਇੱਥੋਂ ਉਹਨਾਂ ਚਾਰ ਸਤੰਬਰ ਦੀ ਫਲਾਈਟ ਸਰਬੀਆ ਵਾਸਤੇ ਹੋਈ ਸੀ, ਤੁਰਕੀ ਗਏ ਸੀ ਚਾਰ ਸਤੰਬਰ ਨੂੰ।
ਤੁਹਾਡੇ ਕਿੰਨੇ ਬੱਚੇ ਆ?
ਦੋ ਬੱਚੇ ਹੈ।
ਆਖਿਰ ਵਾਰ ਤੁਹਾਡੇ ਹਸਬੰਡ ਨਾਲ ਤੁਹਾਡੀ ਕਦੋਂ ਗੱਲ ਹੋਈ ਸੀ?
ਦੋ ਅਕਤੂਬਰ ਸਰਬੀਆ 'ਚ ਹੀ ਹੋਈ ਹੈ।
ਕੀ ਗੱਲਬਾਤ ਹੋਈ ਸੀ?
ਗੱਲਬਾਤ ਇਹੀ ਹੋਈ ਸੀ, ਬਸ ਉਹਨਾਂ ਨੇ ਇਹੀ ਕਿਹਾ ਸੀ ਕਿ ਮੈਂ ਚੱਲ ਜਾਣਾ ਆ, ਮੈਂ ਪਹੁੰਚ ਕੇ ਤੁਹਾਨੂੰ ਫੋਨ ਕਰਾਂਗਾ। ਸਾਡੀ ਏਜੰਟਾਂ ਨੇ ਵੀ ਇਹੀ ਗੱਲ ਮੁਕਾਈ ਸੀ। ਉਸ ਤੋਂ ਬਾਅਦ ਹਜੇ ਤੱਕ ਸਾਲ, ਇੱਕ ਸਾਲ ਦੋ ਤਿੰਨ ਮਹੀਨੇ ਉੱਪਰ ਹੋ ਗਏ, ਨਾ ਕੋਈ ਗੱਲ ਨਾ ਕੋਈ ਫੋਨ, ਕੁਛ ਨਹੀਂ ਪਤਾ ਉਹਨਾਂ ਦਾ ਵੀ ਕਿੱਥੇ ਹੈ ਕਿੱਥੇ ਨਹੀਂ ਹੈ, ਠੀਕ ਵੀ ਹੈ ਜਾਂ ਨਹੀਂ ਹੈ, ਕੁਛ ਨਹੀਂ ਪਤਾ ਉਹਨਾਂ ਦਾ।
ਕੀ ਮ- ਕੀ ਮੰਗ ਕਰਦੇ ਹੋ ਤੁਸੀਂ ਭਾਰਤ ਸਰਕਾਰ ਤੋਂ?
ਮੰਗ ਸਿਰਫ ਇੰਨੀ ਕੁ ਹੈ ਕਿ ਜਿੱਥੇ ਕਿਤੇ ਵੀ ਉਹ ਹੈ ਠੀਕ ਠਾਕ ਸਹੀ ਸਲਾਮਤ ਸਾਨੂੰ ਬਸ ਵਾਪਸ ਭੇਜਿਆ ਜਾਏ ਉਹਨਾਂ ਨੂੰ। ਸਾਡੀ ਇੱਕ ਵਾਰੀ ਉਹਨਾਂ ਨਾਲ ਗੱਲ ਕਰਾਈ ਜਾਏ, ਉਹਨਾਂ ਨੂੰ ਠੀਕ ਠਾਕ ਵਾਪਸ ਘਰ ਭੇਜਿਆ ਜਾਏ ਬਸ।
ਤੁਹਾਨੂੰ ਮਿਲਣਾ ਚਾਹੀਦਾ ਬਸ।
ਮਾਤਾ ਜੀ, ਤੁਹਾਡੇ ਬੇਟੇ ਦਾ ਨਾਮ ਕੀ?
ਅੰਮਰੀਸ਼ ਦਿੱਤਾ।
ਤੁਹਾਡੀ ਆਪਣੇ ਬੇਟੇ ਨਾਲ ਆਖਰੀ ਵਾਰ ਕਦੋਂ ਗੱਲ ਹੋਈ ਸੀ?
ਦੋ ਅਕਤੂਬਰ ਨੂੰ।
ਤੇ ਕੀ ਗੱਲ ਹੋਈ ਸੀ?
ਬਸ ਕਹਿੰਦੇ ਮੰਮੀ ਮੈਂ ਠੀਕ ਠਾਕ ਹਾਂ, ਮੈਂ ਸ਼ਾਮ ਰਾਤ ਨੂੰ ਚਲੇ ਜਾਣਾ।
ਤੇ ਉਸ ਤੋਂ ਬਾਅਦ ਫਿਰ ਕੋਈ ਸੰਪਰਕ ਨਹੀਂ ਹੋਇਆ ਕਦੀ?
ਕੋਈ ਸੰਪਰਕ ਨਹੀਂ ਹੋਇਆ ਉਹਦਾ।
ਅੱਜ ਕਿੰਨਾ ਸਮਾਂ ਹੋ ਗਿਆ ਬੇਟੇ ਨੂੰ ਲਾਪਤਾ ਹੋਏ?
ਇੱਕ ਸਾਲ ਤੇ ਤਿੰਨ ਮਹੀਨੇ ਹੋ ਗਏ ਨੇ।
ਤੇ ਤੁਸੀਂ ਇਸ ਮਾਮਲੇ 'ਚ ਸ਼- ਪੁਲਿਸ ਨੂੰ ਸ਼ਿਕਾਇਤ ਕੀਤੀ ਹੋਈ ਹੈ?
ਬਹੁਤ ਸ਼ਿਕਾਇਤਾਂ ਕੀਤੀਆਂ, ਕਿਸੇ ਨੇ ਸਾਡੀ ਫਰਿਆਦ ਨਹੀਂ ਸੁਣੀ।
ਹੁਣ ਕੀ ਮੰਗ ਕਰਦੇ ਹੋ ਤੁਸੀਂ ਸਰਕਾਰ?
ਅਸੀਂ ਮੰਗ ਕਰਦੇ ਮੇਰਾ ਬੱਚਾ ਜਿੱਥੇ ਵੀ ਹੈ ਠੀਕ ਠਾਕ ਹੈ, ਸਾਡੇ ਕੋਲ ਵਾਪਸ ਭੇਜੀ ਜਾਵੇ।
ਕਿਹੜੇ ਪਿੰਡ ਹੈ ਤੁਹਾਡਾ?
ਪਿੰਡ ਧੀਰੋਵਾਲ।
ਬਲਦੇਵ ਜੀ, ਆਪਣੇ ਬੇਟੇ ਬਾਰੇ ਦੱਸੋ ਕਿ ਬੇਟਾ ਕਿੱਦਾਂ ਲਾਪਤਾ ਹੋਇਆ, ਕਦੋਂ ਗਿਆ ਸੀ, ਕਿੱਦਾਂ ਭੇਜਿਆ ਸੀ?
ਉਹ ਪਹਿਲਾਂ ਏਜੰਟ ਨੇ ਸਾਨੂੰ ਕਿਹਾ ਵੀ ਅਸੀਂ ਤਾਂ ਸਿੱਧੇ ਭੇਜਾਂਗੇ, ਅਸੀਂ ਇੱਕ ਨੰਬਰ 'ਤੇ ਦੋ ਨੰਬਰ ਦਾ ਕੰਮ ਨਹੀਂ ਹੈ। ਅਤੇ ਇਹਨਾਂ ਨੇ ਤੁਰਕੀ ਲੈ ਗਏ ਨੇ, ਤੁਰਕੀ ਤੋਂ ਅਗਾਂਹ ਤੋਰ ਕੇ ਖੜ੍ਹਿਆ ਅਤੇ ਸਰਬੀਆ ਦੇ ਵਿੱਚ ਗੱਲ ਜਿਹੜੀ ਹੋਈ ਹੈ, ਉਸ ਤੋਂ ਬਾਅਦ ਸਾਡੇ ਨਾਲ ਕੋਈ ਗੱਲ ਨਹੀਂ ਹੋਈ। ਏਜੰਟਾਂ ਨੇ ਸਾਡੇ ਨਾਲ ਪੈਸੇ ਵੀ ਵਾਧੂ ਲਏ ਨੇ ਅਤੇ ਧੋਖਾ ਕੀਤਾ।
ਕਿੰਨੇ ਪੈਸੇ ਦਿੱਤੇ ਸੀ ਤੁਸੀਂ?
ਕਿੰਨੇ ਹੈਪੀ ਕਿੰਨੇ ਲਏ ਸੀ?
ਸੋਲਾਂ ਲੱਖ।
ਸੋਲਾਂ ਲੱਖ ਲਿਆ ਅਤੇ ਬਾਕੀ ਨੌਕਰਾਂ ਨੂੰ ਵੀ ਦਵਾਇਆ ਇਹਨਾਂ ਨੇ।
ਕੀ ਕਰਦੇ ਹੋ ਤੁਸੀਂ?
ਹੁਣ ਤਾਂ ਘਰ ਦਾ ਕੰਮ ਹੀ ਕਰੀਦਾ।
ਤੇ ਪੈਸੇ ਕਰਜ਼ਾ ਚੁੱਕ ਕੇ ਭੇਜਿਆ ਸਰ?
ਹਾਂਜੀ, ਸਾਰਾ ਹੀ ਕਰਜ਼ਾ ਚੁੱਕ ਕੇ ਭੇਜਿਆ ਸੀ।
ਹੁਣ ਕੀ ਮੰਗ ਹੈ ਤੁਹਾਡੀ, ਫਰਿਆਦ?
ਸਾਡੀ ਤਾਂ ਮੰਗ ਇਹ ਹੀ ਆ ਵੀ ਬੱਚਾ ਸਾਡਾ ਸਹੀ ਸਲਾਮਤ ਘਰ ਆ ਜਾਵੇ, ਹੈਂ, ਜਿੱਥੇ ਵੀ ਹੈ ਉਹ ਘਰ ਸਹੀ ਸਲਾਮਤ ਆ ਜਾਵੇ। ਅਸੀਂ ਸਰਕਾਰ ਕੋਲੋਂ ਮੰਗ ਇਹੀ ਕਰਦੇ ਹਾਂ।
ਛੋਟਾ ਭਰਾ ਜੀ।
ਅੱਛਾ, ਇਹ ਦੱਸੋ ਕਿ ਉਹਦਾ ਜਦੋਂ ਤੁਸੀਂ ਬਾਹਰ ਭੇਜਿਆ ਸੀਗਾ, ਕਿੰਨਾ ਪੈਸੇ ਮੁਕਾਏ ਸੀ ਏਜੰਟ ਨਾਲ, ਕਿਸ ਤਰ੍ਹਾਂ ਸਾਰਾ ਮਾਮਲਾ ਹੋਇਆ?
ਸਰ ਕਿ ਏਜੰਟਾਂ ਨਾਲ ਸੋਲਾਂ ਲੱਖ 'ਚ ਗੱਲ ਹੋਈ ਸੀ ਅਤੇ ਡਾਇਰੈਕਟ ਦੀ ਗੱਲ ਹੋਈ, ਡਾਇਰੈਕਟ ਫਰਾਂਸ ਪਜਾਵਾਂਗੇ।
ਹੂੰ
ਉਹਨਾਂ ਨੇ ਕੀ ਕੀਤਾ ਹੈ, ਤੁਰਕੀ ਤੱਕ ਲੈ ਕੇ ਡਾਇਰੈਕਟ ਗਏ ਆ। ਉਸ ਤੋਂ ਬਾਅਦ ਉਹਨਾਂ ਨੇ ਡੋਂਕੀ ਲਵਾ ਕੇ ਸਰਬੀਆ ਤੱਕ ਸਾਡਾ ਦੋ ਅਕਤੂਬਰ ਦੇ ਲਮਸ਼ਮ ਗੱਲ ਹੋਈ ਹੈ। ਉਸ ਤੋਂ ਬਾਅਦ ਮੇਰੇ ਭਰਾ ਨਾਲ ਮੇਰੀ ਕੋਈ ਗੱਲਬਾਤ ਨਹੀਂ ਹੋਈ ਅਤੇ ਅਸੀਂ ਜਿੰਨੀ ਹੋ ਸਕੇ ਅਸੀਂ ਮਤਲਬ ਕੋਸ਼ਿਸ਼ ਕੀਤੀ ਪ੍ਰਸ਼ਾਸਨ ਤੱਕ ਪਹੁੰਚ ਕਰਨ ਦੀ। ਪੁਲਿਸ ਦਾ ਇੱਕ ਪਰਚਾ ਵੀ ਹੋਇਆ ਜੀ, ਸੱਤ ਪੰਦਰਾਂ ਜੁਲਾਈ ਦਾ ਪਰਚਾ ਹੋ ਚੁੱਕਾ ਜੀ, ਪਰ ਕੋਈ ਕਾਰਵਾਈ ਨਹੀਂ ਸਾਨੂੰ, ਮਤਲਬ ਕੋਈ ਰਿਜ਼ਲਟ ਨਹੀਂ ਮਿਲਿਆ ਕਿ ਉਸ ਪਰਚੇ ਦਾ ਕੋਈ ਨਤੀਜਾ ਸਾਨੂੰ ਹਜੇ ਤੱਕ ਕੋਈ ਨਜ਼ਰ ਨਹੀਂ ਆ ਰਿਹਾ। ਅਸੀਂ ਪ੍ਰਸ਼ਾਸਨ ਅੱਗੇ ਇਹੀ ਮੰਗ ਕਰਦੇ ਹਾਂ ਕਿ ਉਹਨਾਂ ਏਜੰਟਾਂ 'ਤੇ ਵੀ ਨੱਥ ਪਾਈ ਜਾਵੇ ਜੋ ਉਹ ਉਹ ਕ੍ਰਾਈਮ ਕਰਕੇ ਵੀ ਘੁੰਮ ਰਹੇ ਆ, ਅਤੇ ਅਸੀਂ ਇੰਨੇ ਮੁਸ਼ਕਿਲ ਦੇ ਹਾਲਾਤਾਂ ਵਿੱਚ ਵੀ ਇੰਨਾ ਲੋਨ ਲਿਆ, ਸਾਰਾ ਲੋਨ ਹੀ ਹੈ ਜੀ ਸਾਡਾ, ਅਤੇ ਅਸੀਂ ਤਿੰਨ ਲੱਖ ਹੁਣ ਤੱਕ ਵਿਆਜ ਭਰ ਚੁੱਕੇ ਹਾਂ ਜੀ। ਅਤੇ ਅਸੀਂ ਮੰਗ ਇਹੀ ਕਰਦੇ ਪ੍ਰਸ਼ਾਸਨ ਤੋਂ ਕਿ ਜਲਦੀ ਤੋਂ ਜਲਦੀ ਉਹਨਾਂ ਨੂੰ ਅਰੈਸਟ ਕੀਤਾ ਜਾਵੇ ਅਤੇ ਸਾਡਾ ਭਰਾ ਸਾਡੇ ਤੱਕ ਪਹੁੰਚਾਇਆ ਜਾਵੇ।
ਤੁਹਾਡੇ ਬ੍ਰਦਰ ਦੇ ਕਿੰਨੇ ਬੱਚੇ?
ਦੋ ਬੱਚੇ ਆ ਜੀ, ਛੋਟੇ ਛੋਟੇ ਬੱਚੇ ਆ ਜੀ।
ਤੇ ਘਰ ਦਾ ਗੁਜ਼ਾਰਾ ਕਿਸ ਤਰ੍ਹਾਂ ਹੋ ਰਿਹਾ?
ਇੱਕ ਘਰ ਦਾ ਗੁਜ਼ਾਰਾ ਬੜੀ ਹਾਲਾਤ ਮੁਸ਼ਕਿਲ ਹੈ ਜੀ, ਬਹੁਤ ਜ਼ਿਆਦਾ ਹਾਲਾਤ ਮੁਸ਼ਕਿਲ ਹੈ। ਅਸੀਂ ਦੱਸ ਨਹੀਂ ਸਕਦੇ ਸਰਕਾਰ ਨੂੰ ਕਿ ਅਸੀਂ ਕਿਸ ਤਰ੍ਹਾਂ ਦਿਨ ਬਸਰ ਕਰ ਰਹੇ ਹਾਂ ਜੀ, ਬਹੁਤ ਔਖੇ ਹੈ।
ਕੀ ਤੁਹਾਡੀ ਮ- ਫਰਿਆਦ ਹੈ ਲਾਸਟ ਸਰਕਾਰ?
ਫਰਿਆਦ ਇਹੀ ਹੈ ਕਿ ਅਸੀਂ ਸਰਕਾਰ ਅੱਗੇ ਇਹੀ ਕਰਦੇ ਹਾਂ ਕਿ ਸਾਡਾ ਸਾਨੂੰ ਇਨਸਾਫ ਵੀ ਦਵਾਇਆ ਜਾਏ ਅਤੇ ਮੇਰੇ ਭਰਾ ਛੇਤੀ ਤੋਂ ਛੇਤੀ ਜਿੱਥੇ ਵੀ ਹੈ, ਜਿਸ ਹਾਲਾਤਾਂ 'ਚ ਵੀ ਹੈ, ਉਹਨੂੰ ਵਾਪਸ ਇੰਡੀਆ ਭੇਜਿਆ ਜਾਏ।
ਬੰਗਲਾਦੇਸ਼ ਦੇ ਵਿੱਚ ਹਿੰਦੂਆਂ ਤੇ ਹੋ ਰਹੇ ਅੱਤਿਆਚਾਰ ਨੂੰ ਲੈ ਕੇ ਦੁਰਗਿਆਣਾ ਕਮੇਟੀ ਤੇ ਵੱਖ-ਵੱਖ ਹਿੰਦੂ ਸੰਗਠਨਾਂ ਦੇ ਵੱਲੋਂ ਰੋਸ ਮਾਰਚ ਕੱਢਿਆ ਗਿਆ। ਇਸ ਮੌਕੇ ਹਿੰਦੂ ਸੰਗਠਨਾਂ ਦਾ ਕਹਿਣਾ ਹੈ ਕਿ ਸਮਾਂ ਆ ਗਿਆ ਕਿ ਬੰਗਲਾਦੇਸ਼ ਨੂੰ ਸਬਕ ਸਿਖਾਇਆ ਜਾਵੇ। ਤਾਂ ਅੰਮ੍ਰਿਤਸਰ ਦੇ ਵਿੱਚ ਬੰਗਲਾਦੇਸ਼ ਦੇ ਵਿੱਚ ਹਿੰਦੂਆਂ ਤੇ ਜੋ ਅੱਤਿਆਚਾਰ ਹੋ ਰਿਹਾ, ਉਸ ਦੇ ਵਿਰੋਧ ਦੇ ਵਿੱਚ ਸ਼੍ਰੀ ਦੁਰਗਿਆਣਾ ਮੰਦਿਰ ਕਮੇਟੀ ਦੀ ਪ੍ਰਧਾਨ ਪ੍ਰੋਫੈਸਰ ਲక్ష్ਮੀ ਕਾਂਤਾ ਚਾਵਲਾ ਦੀ ਅਗਵਾਈ ਦੇ ਵਿੱਚ ਇੱਕ ਵਿਸ਼ਾਲ ਰੋਸ ਮਾਰਚ ਕੱਢਿਆ ਗਿਆ, ਜੋ ਕਿ ਜਲਿਆਂਵਾਲਾ ਬਾਗ ਜਾ ਕੇ ਸਮਾਪਤ ਹੋਇਆ, ਜਿਸ ਦੇ ਵਿੱਚ ਸੰਤ ਸਮਾਜ, ਧਾਰਮਿਕ ਸੰਸਥਾਵਾਂ, ਜਥੇਬੰਦੀਆਂ, ਰਾਜਨੀਤਿਕ ਪਾਰਟੀਆਂ ਦੇ ਆਗੂਆਂ ਨੇ ਸ਼ਿਰਕਤ ਕੀਤੀ ਹੈ। ਤਾਂ ਮੀਡੀਆ ਦੇ ਨਾਲ ਗੱਲਬਾਤ ਕਰਦਿਆਂ ਲక్ష్ਮੀ ਕਾਂਤਾ ਚਾਵਲਾ ਤੇ ਹਿੰਦੂ ਸੰਗਠਨਾਂ ਦੇ ਆਗੂਆਂ ਦਾ ਕਹਿਣਾ ਹੈ ਕਿ ਬੰਗਲਾਦੇਸ਼ ਦੇ ਵਿੱਚ ਹਿੰਦੂਆਂ ਤੇ ਜੋ ਅੱਤਿਆਚਾਰ ਹੋ ਰਿਹਾ, ਉਸ ਦੀ ਉਹ ਨਿੰਦਾ ਕਰਦੇ ਨੇ। ਉਹਨਾਂ ਕਿਹਾ ਕਿ ਦੋ ਕਰੋੜ ਬੰਗਲਾਦੇਸ਼ੀ ਭਾਰਤ ਦੇ ਵਿੱਚ ਰਹਿ ਰਹੇ ਨੇ, ਭਾਰਤ ਦਾ ਹੀ ਖਾ ਰਹੇ ਨੇ ਤੇ ਭਾਰਤ ਨੂੰ ਹੀ ਅੱਖਾਂ ਵਿਖਾ ਰਹੇ ਨੇ, ਭਾਰਤ ਦੇ ਲੋਕਾਂ ਤੇ ਹੀ ਜ਼ੁਲਮ ਕਰ ਰਹੇ ਨੇ, ਜੋ ਕਿ ਬਰਦਾਸ਼ਤ ਨਹੀਂ ਕੀਤਾ ਜਾਵੇਗਾ। ਤੇ ਉਹਨਾਂ ਕੇਂਦਰ ਸਰਕਾਰ ਨੂੰ ਅਪੀਲ ਕੀਤੀ ਹੈ ਕਿ ਹੁਣ ਸਬਕ ਸਿਖਾਉਣ ਦਾ ਸਮਾਂ ਆ ਗਿਆ। ਉਹਨਾਂ ਇਹ ਵੀ ਕਿਹਾ ਕਿ ਸਖਤ ਸ਼ਬਦਾਂ ਦੇ ਵਿੱਚ ਚੇਤਾਵਨੀ ਉਹ ਦਿੰਦੇ ਨੇ, ਜੇਕਰ ਫਿਰ ਵੀ ਇਹ ਲੋਕ ਬਾਜ਼ ਨਹੀਂ ਆਉਂਦੇ ਤਾਂ ਫਿਰ ਇੱਥੇ ਸਖਤ ਕਾਰਵਾਈ ਹੋਵੇਗੀ। ਉਹਨਾਂ ਇਹ ਵੀ ਕਿਹਾ ਕਿ ਵੱਖ-ਵੱਖ ਹਿੰਦੂ ਜਥੇਬੰਦੀਆਂ ਤੇ ਸੰਤ ਸਮਾਜ ਦੇ ਵੱਲੋਂ ਇਕੱਠੇ ਹੋ ਕੇ ਬੰਗਲਾਦੇਸ਼ ਦੇ ਖਿਲਾਫ ਇਹ ਰੋਸ ਮਾਰਚ ਕੀਤਾ ਗਿਆ, ਜਿਸ ਦੇ ਵਿੱਚ ਕਿ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਹਿੰਦੂ ਸੰਗਠਨ ਸ਼ਾਮਲ ਹੋਏ ਨੇ।
ਹਾਂਜੀ ਮਹਾਰਾਜ ਜੀ, ਅੱਜ ਦਾ ਕੀ ਪ੍ਰੋਗਰਾਮ ਹੈ?
ਅੱਜ ਜਿਹੜਾ ਬੰਗਲਾਦੇਸ਼ ਵਿੱਚ ਸਾਡੇ ਹਿੰਦੂਆਂ ਸਨਾਤਨੀਆਂ ਨਾਲ ਅਤਿਆਚਾਰ ਹੋ ਰਿਹਾ, ਮੰਦਰਾਂ ਦੇ ਵਿੱਚ ਅੱਗ ਲਾਈ ਜਾ ਰਹੀ ਆ, ਇਸ ਸੰਬੰਧ ਵਿੱਚ ਅੱਜ ਪੂਰੇ ਸਨਾਤਨੀ ਇਕੱਠੇ ਹੋ ਕੇ ਰੋਸ ਮਾਰਚ ਕੱਢ ਰਹੇ ਨੇ। ਮਾਨਯ ਪ੍ਰਧਾਨ ਮੰਤਰੀ ਜੀ ਨੂੰ ਇਹ ਦੱਸਣਾ ਚਾਹੁੰਦੇ ਆ ਕਿ ਗੱਲਬਾਤ ਦਾ ਸਮਾਂ ਖਤਮ ਹੋ ਗਿਆ ਆ, ਹੁਣ ਉਹਨਾਂ ਨੂੰ ਜਵਾਬ ਦੇਣ ਦਾ ਸਮਾਂ ਆ। ਇਸ ਕਰਕੇ ਸਾਰੇ ਹੀ ਸਨਾਤਨੀ ਅੱਜ ਇਕੱਠੇ ਹੋ ਕੇ ਇੱਥੋਂ ਰੋਸ ਮਾਰਚ ਕੱਢ ਰਹੇ ਨੇ। ਨਾਲ ਅੱਜ ਗੱਲ ਕਹਿਣ ਲੱਗਿਆ ਮੈਂ ਇਹ ਵੀ ਨਹੀਂ ਝੱਕਾਂਗਾ ਕਿ ਦੋ ਕਰੋੜ ਬੰਗਲਾਦੇਸ਼ੀ ਹਿੰਦੁਸਤਾਨ ਦੇ ਵਿੱਚ ਹੈਗੇ ਨੇ, ਫਿਰ ਅਸੀਂ ਵੀ ਇੱਟ ਦਾ ਜਵਾਬ ਪੱਥਰ ਨਾਲ ਦੇਣਾ ਜਾਣਦੇ ਹਾਂ। ਉਸ ਤੋਂ ਬਾਅਦ ਉੱਨੀ ਸੌ ਇਕਹੱਤਰ ਵਿੱਚ ਹਿੰਦੁਸਤਾਨ ਨੇ, ਭਾਰਤ ਨੇ ਬੰਗਲਾਦੇਸ਼ ਵਸਾਇਆ। ਜਿਹੜੇ ਸਾਡੇ ਸਨਾਤਨੀ ਸੀ ਉੱਥੇ, ਉਹਨਾਂ ਨੇ ਉਹਨਾਂ ਨੂੰ ਰੋਟੀ ਦਿੱਤੀ, ਹਰ ਇੱਕ ਚੀਜ਼ ਦਿੱਤਾ। ਅੱਜ ਉਹੀ ਉਹ ਸਨਾਤਨੀਆਂ ਨੂੰ ਵੱਢ ਰਹੇ ਨੇ ਤੇ ਮਾਰ ਰਹੇ ਨੇ। ਇਸ ਦਾ ਜਵਾਬ ਅੱਜ ਮੈਂ ਮਾਨਯ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੂੰ ਇਹ ਕਹਿੰਦਾ ਕਿ ਉਹਨਾਂ ਨਾਲ ਗੱਲਬਾਤ ਨਹੀਂ ਕਰਨੀ, ਉਹਨਾਂ ਨੂੰ ਜਵਾਬ ਦੇਣ ਦਾ ਸਮਾਂ ਹੈ, ਹੁਣ ਉਹਨਾਂ ਨੂੰ ਜਵਾਬ ਦਿੱਤਾ ਜਾਵੇ ਇਸ ਚੀਜ਼ ਦਾ।
ਅੱਜ ਕਿੱਥੋਂ?
ਲੈ ਕੇ ਕਿੱਥੋਂ ਤੱਕ ਜਿਹੜਾ ਮਾਰਚ ਕੱਢਿਆ?
ਅੱਜ ਅਸੀਂ ਦੁਰਗਿਆਣਾ ਤੀਰਥ ਹੋ ਕੇ ਸਾਰਾ ਸ਼ਹਿਰ ਅੰਦਰੂਨੀ 'ਚ ਮੋ- ਰੋਸ ਮਾਰਚ ਕੱਢਾਂਗੇ ਜੀ।
ਸਰਕਾਰ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਸਰਕਾਰ ਨੂੰ ਮੈਂ ਇਹੋ ਹੀ ਕਹਿਣਾ ਚਾਹੁੰਦਾ ਆ ਕਿ ਆਪਾਂ ਹੁਣ ਗੱਲਬਾਤ ਦਾ ਸਮਾਂ ਖਤਮ ਹੋ ਗਿਆ ਹੈ। ਹੁਣ ਗੱਲਬਾਤ ਵਾਲੀ ਗੱਲ ਨਹੀਂ ਰਹੀ। ਹੁਣ ਉਹਨਾਂ ਨੂੰ, ਬੰਗਲਾਦੇਸ਼ੀਆਂ ਨੂੰ, ਉਹਨਾਂ ਕੱਟੜਪੰਥੀਆਂ ਨੂੰ ਇਸ ਚੀਜ਼ ਦਾ ਜਵਾਬ ਦਿੱਤਾ ਜਾਵੇ।
आज अमृतसर की सामाजिक धार्मिक संस्थाओं द्वारा, जिसमें हमारा संगठन राष्ट्रीय स्वयंसेवक संघ भी और हमारे सभी मंदिर भी, सारे अमृतसर के महानगर के सभी मंदिरों के प्रतिनिधि भी इस आयोजन में शामिल हो रहे हैं। हमारा रोष मार्च है। रोष मुसलमानों का जो अत्याचार, बांग्लादेशी शासकों का जो अत्याचार वहाँ के हिंदुओं पर हो रहा है, केवल हिंदू नहीं सभी अल्पसंख्यकों पर हो रहा है, उसके विरोध में ये रोष मार्च है। दो ही बातें हैं। भारत सरकार को ये कहना कि जल्दी कार्रवाई करो, कैसे भी हो अपने लोगों की रक्षा करो। और मुझे बड़ा दुख है कि किसी का अपना पर्स छिन जाए ना तो वो सारा दिन रोता रहता है, लेकिन बांग्लादेश में इतना जुल्म हो रहा है, अत्याचार हो रहा है, बेटियों की इज्जत से लेके मंदिरों तक को लूटा जा रहा है। और वहाँ हमारे अपने शहर के भी, मैं सारे देश की बात नहीं करती, शहर के सारे लोगों को नहीं पता। मैंने दीपावली के दिन भी प्रार्थना की थी कि मंदिरों में सुबह शाम, गुरुद्वारों में सुबह शाम प्रार्थना अरदास होती है, उसमें साथ ही बांग्लादेश के लोगों के कल्याण के लिए भी प्रार्थना करो। वह भी आज तक शुरू नहीं हो पाई। तो आज का जो रोष मार्च है, ये भारत सरकार को कहने के लिए कि जल्दी करो, बहुत देर हो रही है, और बांग्लादेश सरकार पर दबाव बनाने के लिए। और मुझे अच्छा लग रहा है दुनिया के और बड़े देशों में बांग्लादेश में जो अत्याचार है उनके विरुद्ध विरोध का स्वर उठ रहा है, अमेरिका से लेके अमृतसर तक। तो हम आज उसी विरोध में एक रोष मार्च हमने शुरू में किया था, आज फिर करने जा रहे हैं। उस समय केवल दुर्गियाना कमेटी का था, आज शहर की सभी धार्मिक संस्थाओं का है, सामाजिक संस्थाओं का है। और मुझे लगता है आवाज़ कभी दबती नहीं, ये आवाज़ बहुत दूर तक जाएगी। और जहाँ जहाँ तक आपके माध्यम से हमारी आवाज़ जा रही है या रोष मार्च का प्रदर्शन जाएगा, वहाँ के लोग और भी जागरूक हो जाएंगे। लेकिन दुख इस बात का है कि लोगों को अपने सुख से मतलब है, अपने दुख से मतलब है। दुनिया भर में हमारे साथ क्या हो रहा है इसकी उनको कोई चिंता नहीं, खबर ही नहीं।
ਆ ਵੇਖੋ, ਦਸ ਲੱਖ ਦੇ ਵਿੱਚ ਆਸਟ੍ਰੇਲੀਆ ਜਾਣ ਦਾ ਸੋਚਣਾ ਟੱਬਰ ਨੂੰ ਮਹਿੰਗਾ ਪੈ ਗਿਆ ਤੇ ਪੈਟਰੋਲ ਲੈ ਕੇ ਧੀ ਆਪਣੇ ਪਿਓ ਦੇ ਨਾਲ ਪਾਣੀ ਵਾਲੀ ਟੈਂਕੀ ਤੇ ਚੜ੍ਹੀ ਹੈ ਤੇ ਮਾਮਲਾ ਬਰਨਾਲਾ ਦੇ ਪਿੰਡ ਰੁੜਕੇ ਕਲਾਂ ਤੋਂ ਸਾਹਮਣੇ ਆਇਆ, ਜਿੱਥੇ ਟੈਂਕੀ ਤੇ ਚੜ੍ਹੀ ਕੁੜੀ ਜਿਸਨੇ ਕਿ ਪਿੰਡ ਦੇ ਹੀ ਇੱਕ ਬੰਦੇ ਤੇ ਦੋਸ਼ ਲਗਾਉਂਦਿਆਂ ਕਿਹਾ ਕਿ ਵਿਦੇਸ਼ ਭੇਜਣ ਦੇ ਨਾਮ ਤੇ ਦਸ ਲੱਖ ਰੁਪਏ ਉਸ ਦੇ ਕੋਲੋਂ ਲਏ ਗਏ ਸਨ। ਦਰਅਸਲ ਇਸ ਸਬੰਧ ਵਿੱਚ ਪਾਣੀ ਦੀ ਟੈਂਕੀ ਤੇ ਚੜ੍ਹਨ ਵਾਲੀ ਕੁੜੀ ਤੇ ਉਸ ਦੇ ਪਿਤਾ ਦਾ ਕਹਿਣਾ ਹੈ ਕਿ ਪਿੰਡ ਦੇ ਹੀ ਇੱਕ ਵਿਅਕਤੀ ਜਿਸ ਦੇ ਵੱਲੋਂ ਵਿਦੇਸ਼ ਭੇਜਣ ਦੇ ਨਾਮ ਤੇ ਉਹਨਾਂ ਦੇ ਨਾਲ ਧੋਖਾ ਕੀਤਾ ਗਿਆ। ਉਹਨਾਂ ਦਾ ਕਹਿਣਾ ਹੈ ਕਿ ਇਸ ਮਾਮਲੇ ਦੇ ਵਿੱਚ ਪਿੰਡ ਦੇ ਨੰਬਰਦਾਰ, ਜਿਸ ਦੇ ਵੱਲੋਂ ਦਸ ਲੱਖ ਰੁਪਏ ਲੈ ਕੇ ਦੋ ਹਜ਼ਾਰ ਇੱਕੀ ਦੇ ਵਿੱਚ ਆਸਟ੍ਰੇਲੀਆ ਭੇਜਣ ਦੀ ਗੱਲ ਆਖੀ ਗਈ ਸੀ, ਜਿਸ ਤੋਂ ਬਾਅਦ ਪਰਿਵਾਰ ਨੂੰ ਦਸ ਲੱਖ ਰੁਪਏ ਦਿੱਤੇ ਗਏ। ਕੁਝ ਸਮੇਂ ਬਾਅਦ ਫਿਰ ਬਾਰਾਂ ਲੱਖ ਰੁਪਏ ਦੀ ਮੰਗ ਕੀਤੀ ਜਾਂਦੀ ਹੈ ਤੇ ਉਹਨਾਂ ਦਾ ਕਹਿਣਾ ਹੈ ਕਿ ਸਾਡੇ ਕੋਲ ਇੰਨੇ ਪੈਸੇ ਨਹੀਂ ਸਨ। ਇਸ ਦੇ ਚਲਦਿਆਂ ਉਕਤ ਪਰਿਵਾਰ ਦੇ ਵੱਲੋਂ ਜਿਹੜੇ ਦਸ ਲੱਖ ਰੁਪਏ ਤੇ ਫਾਈਲ ਵਾਪਸ ਕਰਨ ਨੂੰ ਇਹਨਾਂ ਕਿਹਾ, ਪਰ ਪਿਛਲੇ ਤਿੰਨ ਸਾਲਾਂ ਤੋਂ ਪੈਸਾ ਜਿਹੜਾ ਹੈ ਉਹ ਵਾਪਸ ਨਹੀਂ ਕੀਤਾ ਜਾ ਰਿਹਾ। ਇਸ ਸਬੰਧ ਵਿੱਚ ਪੀੜਤ ਪਰਿਵਾਰ ਨੇ ਐਸਐਸਪੀ ਬਰਨਾਲਾ ਨੂੰ ਵੀ ਸ਼ਿਕਾਇਤ ਕੀਤੀ ਹੈ, ਜਿਸ ਦੀ ਜਾਂਚ ਡੀਐਸਪੀ ਤਪਾ ਦੇ ਵੱਲੋਂ ਕੀਤੀ ਗਈ ਸੀ ਤੇ ਉਹਨਾਂ ਨੇ ਏਜੰਟ ਪਰਿਵਾਰ ਤੋਂ ਇੱਕ ਸਾਲ ਦੇ ਅੰਦਰ ਪੈਸੇ ਵਾਪਸ ਦਿਵਾਉਣ ਦਾ ਸਮਾਂ ਵੀ ਲਿਆ ਸੀ, ਪਰ ਪਿਛਲੇ ਮਹੀਨੇ ਪੰਦਰਾਂ ਤਰੀਕ ਨੂੰ ਇੱਕ ਸਾਲ ਬੀਤ ਗਿਆ, ਪਰ ਉਹਨਾਂ ਦਾ ਕਹਿਣਾ ਹੈ ਕਿ ਅਜੇ ਵੀ ਉਹਨਾਂ ਨੂੰ ਇਨਸਾਫ ਨਹੀਂ ਮਿਲ ਰਿਹਾ, ਜਿਸ ਦੇ ਚਲਦਿਆਂ ਹੁਣ ਉਹ ਪਾਣੀ ਦੀ ਟੈਂਕੀ ਤੇ ਚੜ੍ਹਨ ਨੂੰ ਮਜਬੂਰ ਨੇ। ਉਹਨਾਂ ਦਾ ਕਹਿਣਾ ਹੈ ਕਿ ਸਾਡਾ ਪਰਿਵਾਰ ਮਜ਼ਦੂਰੀ ਕਰਕੇ ਆਪਣਾ ਪਾਲਣ ਪੋਸ਼ਣ ਕਰ ਰਿਹਾ ਹੈ ਤੇ ਇਸੇ ਸਬੰਧ ਦੇ ਵਿੱਚ ਉਹਨਾਂ ਵੱਲੋਂ ਸੋਨਾ ਤੇ ਹੋਰ ਜਿਹੜੀਆਂ ਥਾਵਾਂ ਤੇ ਉਹਨਾਂ ਦਾ ਕਹਿਣਾ ਹੈ ਕਿ ਉਹਨਾਂ ਦੇ ਵੱਲੋਂ ਗਹਿਣੇ ਵੇਚ ਕੇ ਤੇ ਹੋਰ ਥਾਵਾਂ ਤੋਂ ਪੈਸੇ ਜਿਹੜੇ ਇਕੱਠੇ ਕਰਕੇ ਦਿੱਤੇ ਗਏ ਸਨ। ਚਾਰ ਸਾਲ ਹੋ ਗਏ ਨੇ, ਉਹ ਇਨਸਾਫ ਦੇ ਲਈ ਭਟਕ ਰਹੇ ਨੇ। ਦਸ ਲੱਖ ਰੁਪਏ ਦੀ ਰਕਮ ਨਾ ਵਾਪਸ ਦਿੱਤੀ ਜਾ ਰਹੀ ਹੈ ਤੇ ਨਾ ਹੀ ਵਿਦੇਸ਼ ਭੇਜਿਆ ਜਾ ਰਿਹਾ। ਇਸ ਮੌਕੇ ਪੰਚਾਇਤ ਤੇ ਪਿੰਡ ਦੇ ਲੋਕਾਂ ਨੇ ਪੀੜਤ ਪਰਿਵਾਰ ਦੇ ਪੱਖ ਦੇ ਵਿੱਚ ਆ ਕੇ ਪੀੜਤ ਪਰਿਵਾਰ ਨੂੰ ਇਨਸਾਫ ਦਿਵਾਉਣ ਦੀ ਮੰਗ ਕੀਤੀ ਹੈ। ਉੱਥੇ ਹੀ ਦੱਸ ਦਈਏ ਕਿ ਇਸ ਬਾਬਤ ਜਦ ਐਸਐਚਓ ਨੂੰ ਪਤਾ ਲੱਗਦਾ ਤਾਂ ਉਹ ਵੀ ਮੌਕੇ ਤੇ ਪਹੁੰਚੇ ਨੇ। ਉਹਨਾਂ ਦਾ ਇਹ ਕਹਿਣਾ ਹੈ ਕਿ ਵਿਦੇਸ਼ ਭੇਜਣ ਦੇ ਨਾਮ ਤੇ ਇਸ ਪਰਿਵਾਰ ਦੇ ਵੱਲੋਂ ਜੋ ਪੈਸੇ ਲਏ ਗਏ ਸਨ, ਤਾਂ ਪਿਛਲੇ ਸਾਲ ਦੋਵਾਂ ਧਿਰਾਂ ਦੇ ਵਿੱਚ ਇੱਕ ਲਿਖਤ ਸਮਝੌਤਾ ਹੋਇਆ ਸੀ ਤੇ ਏਜੰਟ ਵਿਅਕਤੀ ਹੁਣ ਪੈਸੇ ਵਾਪਸ ਕਰਨ ਤੋਂ ਇਨਕਾਰ ਕਰ ਰਿਹਾ, ਜਿਸ ਦੇ ਚਲਦਿਆਂ ਇਹ ਪਿਓ ਤੇ ਧੀ ਟੈਂਕੀ ਤੇ ਚੜ੍ਹ ਗਏ ਨੇ। ਉੱਥੇ ਹੀ ਦੱਸ ਦਈਏ ਕਿ ਇਸ ਮਾਮਲੇ ਦੇ ਵਿੱਚ ਹੁਣ ਪੁਲਿਸ ਦੇ ਵੱਲੋਂ ਕਿਹਾ ਗਿਆ ਕਿ ਕਾਨੂੰਨ ਮੁਤਾਬਕ ਕਾਰਵਾਈ ਕੀਤੀ ਜਾਵੇਗੀ। ਉੱਥੇ ਹੀ ਦੂਜੇ ਧਿਰ ਥਾਣੇ ਆਵੇਗਾ ਤੇ ਇਸ ਮਾਮਲੇ ਦੇ ਵਿੱਚ ਉਹਨਾਂ ਦਾ ਕਹਿਣਾ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਕਾਰਵਾਈ ਹੋਵੇਗੀ।
ਬਾਈ, ਕੀ ਨਾਮ ਆ ਤੁਹਾਡਾ?
ਸਤਨਾਮ ਸਿੰਘ ਬਾਈ, ਪਿੰਡ ਰੂੜੇ ਕੇ ਕਲਾਂ ਜੀ, ਜ਼ਿਲ੍ਹਾ ਬਰਨਾਲਾ। ਹਰਨੇਕ ਸਿੰਘ ਮੇਰੇ ਪਿਓ ਦਾ ਨਾਂ ਹੈ ਅਤੇ ਕਾਸਟ ਸਾਡੀ ਹੈਗੀ ਆ ਐਸਸੀ।
ਹੂੰ, ਮਾਮਲਾ ਕੀ ਹੈ ਬਾਈ ਜੀ, ਇਹ ਪਾਣੀ ਦੀ ਟੈਂਕੀ ਤੇ ਚੜ੍ਹੇ ਹੋ?
ਮਾਮਲਾ ਬਾਈ ਜੀ, ਸਾਡੇ ਪਿੰਡ ਦਾ ਇੱਕ ਨੰਬਰਦਾਰ ਆ ਜੀ, ਉਹਦੇ ਨਾਲ ਮੈਂ ਸੀਰ ਵੀ ਕਰਿਆ ਪਹਿਲਾਂ, ਛੇ ਸੱਤ ਸਾਲ ਸੀਰ ਵੀ ਕਰਿਆ ਜੀ। ਉਹਦੀ ਕੁੜੀ ਆਸਟ੍ਰੇਲੀਆ 'ਚ ਗਈ ਹੋਈ ਸੀਗੀ, ਮੇਰੀ ਕੁੜੀ ਨੂੰ ਸਾਢੇ ਛੇ ਬੈਂਡ ਆਏ ਸੀਗੇ। ਮੈਨੂੰ ਉਹਨੇ ਕਹਿੰਦਾ ਵੀ ਤੇਰੀ ਕੁੜੀ ਨੂੰ ਅਸੀਂ ਘੱਟ ਪੈਸਿਆਂ ਦੇ ਵਿੱਚ ਆਸਟ੍ਰੇਲੀਆ ਲੈ ਜਾਂਦੇ ਹਾਂ। ਦੋ ਹਜ਼ਾਰ ਇੱਕੀ ਦੇ ਵਿੱਚ ਉਹਨੇ ਮੈਥੋਂ ਪੰਜ ਲੱਖ ਰੁਪਈਆ ਮੈਂ ਪਹਿਲਾਂ ਦੇ ਕੇ ਆਇਆ ਅਤੇ ਢਾਈ ਲੱਖ ਰੁਪਈਆ ਮੈਂ ਫੇਰ ਦਿੱਤਾ, ਢਾਈ ਫੇਰ ਦਿੱਤਾ, ਦਸ ਲੱਖ ਰੁਪਈਆ ਟੋਟਲ ਉਹਨੂੰ ਮੈਂ ਦੇ ਦਿੱਤਾ ਦੋ ਹਜ਼ਾਰ ਇੱਕੀ ਦੇ ਵਿੱਚ। ਉਦੋਂ ਬਾਅਦ ਕਹਿੰਦਾ ਵੀ ਮੇਰੀ ਕੁੜੀ ਕਹਿੰਦੀ ਹੈ ਆਸਟ੍ਰੇਲੀਆ ਵਾਲੀ ਵੀ ਬਾਰਾਂ ਲੱਖ ਰੁਪਈਆ ਹੋਰ ਲੱਗੂ। ਮੈਂ ਕਿਹਾ ਜੀ ਇੰਨੇ ਤਾਂ ਮੇਰੇ ਕੋਲ ਹੈ ਨਹੀਂ, ਮੈਂ ਗਰੀਬ ਬੰਦਾ, ਮੇਰੇ ਕੋਲ ਬਾਰਾਂ ਲੱਖ ਹੋਰ ਹੈ ਨਹੀਂ ਗਾ। ਅਤੇ ਕਹਿੰਦੇ ਵੀ ਚਲੋ ਤੇਰੇ ਅਸੀਂ ਵਾਪਸ ਕਰਵਾ ਦਿੰਦੇ ਹਾਂ। ਨਾ ਉਹਨਾਂ ਨੇ ਮੈਨੂੰ ਪੈਸੇ ਵਾਪਸ ਕਰਾਇਆ, ਨਾ ਕੋਈ ਰਸੀਦ ਹੈ, ਕੁਛ ਨਹੀਂ। ਉਦੋਂ ਬਾਅਦ ਦੋ ਸਾਲ ਮੈਨੂੰ ਲਾਰੇ ਲਾਈ ਗਏ ਨੇ। ਤੀਜੇ ਸਾਲ ਅੱਕ ਕੇ ਮੈਂ ਐਸ ਐਸ ਪੀ ਦੇ ਪੇਸ਼ ਹੋ ਗਿਆ ਦੋ ਹਜ਼ਾਰ ਤੇਈ ਦੇ ਵਿੱਚ, ਅਠਾਰਾਂ ਤਰੀਕ ਨੌਵਾਂ ਮਹੀਨਾ।
ਐਸ ਐਸ ਪੀ ਦੇ ਪੇਸ਼ ਹੋ ਗਿਆ, ਉਹਨਾਂ ਨੇ ਡਿਪਟੀ ਨੂੰ ਮਾਰਕ ਕਰਤੀ। ਡਿਪਟੀ ਸਾਹਿਬ ਨੇ ਉੱਥੇ ਬੁਲਾ ਕੇ ਉੱਥੇ ਉਨੱਤੀ ਤਰੀਕ ਨੂੰ ਇਹਨਾਂ ਨੇ ਇਕਰਾਰਨਾਮਾ ਕਰ ਲਿਆ, ਲਿਖਾ ਲਿਆ। ਦੋ ਬੰਦੇ ਪਿੰਡ ਦੇ ਸੀਗੇ, ਲਿਖਾ ਲਿਆ। ਕਹਿੰਦਾ ਵੀ ਮੈਂ ਪੰਦਰਾਂ ਗਿਆਰਾਂ ਦੋ ਹਜ਼ਾਰ ਚੌਵੀ ਨੂੰ ਵੀ ਤੇਰੀ ਸਾਰੀ ਪੇਮੈਂਟ ਦੇ ਦੂੰਗਾ, ਦਸ ਦਾ ਦਸ ਲੱਖ ਰੁਪਈਆ, ਨਹੀਂ ਮੇਰੇ 'ਤੇ ਬਣਦੀ ਕਾਰਵਾਈ ਕੀਤੀ ਜਾਵੇ ਜੇ ਮੈਂ ਨਾ ਦੇਵਾਂ ਤਾਂ। ਹੁਣ ਜਦੋਂ ਅਸੀਂ ਦੋ ਹਜ਼ਾਰ ਇਸ ਨੂੰ ਪੰਦਰਾਂ ਤਰੀਕ ਨੂੰ ਉਹਦੇ ਕੋਲੇ ਗਏ ਦੋ ਹਜ਼ਾਰ ਚੌਵੀ ਨੂੰ ਗਿਆਰ੍ਹਵੇਂ ਮਹੀਨੇ 'ਚ, ਉਦੋਂ ਕਹਿੰਦਾ ਵੀ ਮੇਰੇ ਹਜੇ ਜੀਰੀ ਨਹੀਂ ਵਿਕੀ, ਵੀਹ ਕਿੱਲੇ ਵਾਹਣ ਦੇ ਨੇ ਬੰਦੇ ਕੋਲੇ, ਤੇਰਾਂ ਲੱਖ ਦੀ ਇਹਨੇ ਜੀਰੀ ਹੁਣ ਵੇਚੀ ਹੈ ਜੀ। ਅਤੇ ਉਦੋਂ ਬਾਅਦ ਕਹਿੰਦਾ ਵੀ ਮੇਰੇ ਹਜੇ ਜੀਰੀ ਦੇ ਪੈਸੇ ਨਹੀਂ ਪਏ, ਦਸ ਦਿਨ ਫੇਰ ਖੜ੍ਹ ਜਾਓ। ਅਸੀਂ ਦਸ ਦਿਨ ਫੇਰ ਖੜ੍ਹ ਗਏ, ਫੇਰ ਹਫ਼ਤਾ ਲੈ ਲਿਆ, ਫੇਰ ਖੜ੍ਹ ਗਏ। ਉਦੋਂ ਬਾਅਦ ਮੈਂ ਉਨੱਤੀ ਤਰੀਕ ਨੂੰ ਜੀ ਥਾਣੇ 'ਚ ਰੂੜੇ ਕੇ ਕਲਾਂ 'ਚ ਰਪਟ ਲਿਖਾਇਆ ਹੈ ਜੀ। ਉਹ ਬੁਲਾ ਲੈਂਦੇ ਨੇ, ਬੁਲਾ ਕੇ ਉੱਥੇ ਉਹਨਾਂ ਨੂੰ ਕਹਿ ਦਿੰਦਾ ਜਦੋਂ ਮੇਰੇ ਕੋਲੇ ਹੋਏ ਮੈਂ ਉਦੋਂ ਦੇ ਦੂੰ, ਮੈਂ ਕਿਹੜਾ ਮੁੱਕਰਦਾ ਜੀ। ਐਂ ਕਹਿ ਕੇ ਬਸ ਪੱਲਾ ਛੁਡਾ ਲੈਂਦਾ, ਨਾ ਕੋਈ ਪੁਲਿਸ ਕਾਰਵਾਈ ਕਰਦੀ ਹੈ, ਕੋਈ ਕਾਰਵਾਈ ਨਹੀਂ ਹਜੇ ਹੋਈ ਉਹਦੇ 'ਤੇ। ਪੁਲਿਸ ਵਾਲੇ ਕਹਿੰਦੇ ਪਰਚਾ ਕਰਾਂਗੇ, ਐਂ ਕਰਾਂਗੇ, ਮੇਰੇ ਕੋਲੇ ਕੋਈ ਹੱਲ ਨਹੀਂ ਜੀ। ਆਹ ਮੇਰੇ ਕੋਲੇ ਪੈਟਰੋਲ ਦੀ ਬੋਤਲ ਹੈ ਜੀ ਅਤੇ ਆਹ ਡੱਬੀ ਹੈ ਜੀ ਸੀਖਾਂ ਵਾਲੀ, ਆਹ ਮੇਰੀ ਬੇਟੀ ਬੈਠੀ ਹੈ, ਸਾਰਾ ਮੇਰੀ ਬੇਟੀ ਦਾ ਇਹਨਾਂ ਨੇ ਭਵਿੱਖ ਖਰਾਬ ਕਰਤਾ ਜੀ। ਆਹ ਬੈਠੀ ਹੈ ਵਿਚਾਰੀ, ਨਾ ਕਿਸੇ ਪਾਸੇ ਜਾਣ ਜੋਗਰੀ ਹੈ। ਇੰਨੇ ਪੈਸੇ ਮੈਂ ਕੁੜੀ 'ਤੇ ਪੜ੍ਹਾਈ 'ਤੇ ਲਾਏ ਨੇ ਜੀ, ਆਈਲੈਟਸ ਕਰਵਾਈ ਹੈ ਜੀ। ਅਤੇ ਉਦੋਂ ਬਾਅਦ ਹੋਰ ਮੇਰਾ ਕੋਈ ਹੱਲ ਨਹੀਂ ਜੀ, ਮੇਰਾ ਆਹੀ ਹੱਲ ਹੈ। ਮੈਂ ਘੱਟੋ ਘੱਟ ਦੋ ਢਾਈ ਸੌ ਫੁੱਟ ਟੈਂਕੀ ਦੇ ਉੱਪਰ ਬੈਠਾ ਜੀ। ਜੇ ਮੇਰਾ ਨਾ ਹੱਲ ਹੋਇਆ, ਨਾ ਮੇਰੇ ਪੈਸੇ ਦਵਾਏ ਪ੍ਰਸ਼ਾਸਨ ਨੇ, ਤਾਂ ਮੇਰੇ ਕੋਲ ਆਹ ਹੱਲ ਹੈ ਜੀ, ਅਸੀਂ ਦੋਨੇ ਪਿਓ ਧੀ ਇੱਥੇ ਮੱਚ ਜਾਂਗੇ।
ਕੋਈ ਪ੍ਰਸ਼ਾਸਨ ਵੱਲੋਂ ਤੁਹਾਡੇ ਨਾਲ ਗੱਲਬਾਤ ਕੀਤੀ ਗਈ?
ਕੋਈ ਗੱਲਬਾਤ ਨਹੀਂ ਕੀਤੀ ਜੀ, ਕੁਛ ਨਹੀਂ। ਸਾਨੂੰ ਪ੍ਰਸ਼ਾਸਨ ਕਹਿੰਦਾ ਥੱਲੇ ਉਤਰੇ, ਤੁਹਾਡਾ ਸਮਝੌਤਾ ਕਰਾ ਦਿੰਦੇ ਹਾਂ। ਸਮਝੌਤਾ ਕਾਹਦਾ ਹੋਊਗਾ ਜੀ? ਸਾਲ ਭਰ ਤਾਂ ਚੌਦਾਂ ਮਹੀਨੇ ਹੋ ਗਏ ਜੀ, ਹੁਣ ਪ੍ਰਸ਼ਾਸਨ ਨੇ ਚੌਦਾਂ ਮਹੀਨੇ ਲੈ ਲਏ ਪ੍ਰਸ਼ਾਸਨ ਨੇ, ਐਂ ਕਰਦਿਆਂ ਨੇ ਦੋ ਦਿਨ ਦੇ ਦਿਓ, ਚਾਰ ਦਿਨ ਦੇ ਦਿਓ, ਪੰਜ ਦਿਨ ਦੇ ਦਿਓ, ਹਫ਼ਤਾ ਦੇ ਦਿਓ।
ਕਦੋਂ ਦੇ ਚੜ੍ਹੇ ਹੋਏ ਪਾਣੀ ਟੈਂਕੀ?
ਅਸੀਂ ਸਵੇਰੇ ਸਾਢੇ ਦਸ ਵਜੇ ਦੇ ਚੜ੍ਹੇ ਹਾਂ ਜੀ।
ਇਹ ਕਦੋਂ ਤੱਕ ਉਤਰੋਗੇ ਤੁਸੀਂ ਜੇਕਰ?
ਜਿੰਨਾ ਚਿਰ ਪੈਸੇ ਨਹੀਂ ਦਿੰਦੇ ਅਸੀਂ ਉਤਰਦੇ ਨਹੀਂ ਜੀ।
ਕੁੱਲ ਪਏ ਕਿੰਨੀ ਰਕਮ ਹੈਗੀ ਹੈ ਤੁਹਾਡੀ?
ਦਸ ਲੱਖ ਰੁਪਈਆ ਜੀ।
ਹੁਣ ਕਾਹਦਾ ਕੰਮ ਕਰਦੇ ਹੋ ਤੁਸੀਂ?
ਮੈਂ ਚਿਨਾਈ ਦਾ ਕੰਮ ਕਰਦਾ ਜੀ। ਹੁਣ ਮੈਂ ਥੋੜ੍ਹੀ ਆਪਣੀ ਛੋਟੀ ਜਿਹੀ ਟਾਈਲਾਂ ਆਪਣੀਆਂ ਜਿਹੜੀਆਂ ਇੰਟਰਲੋਕ ਟਾਈਲਾਂ ਬਣਦੀਆਂ ਹੁੰਦੀਆਂ ਨੇ, ਉਹਦਾ ਆਪਦੇ ਕੰਮ ਚਲਾਇਆ ਹੋਇਆ ਜੀਰੋ ਕਨਾਲ 'ਚ, ਉਹ ਕੰਮ ਕਰਦਾ ਜੀ, ਟਾਈਲਾਂ ਬਣਾਉਂਦੇ ਸੀਮੈਂਟ ਦੀਆਂ।
ਜੀ।
ਜੇ ਮੇਰੀ ਮੰਗ ਨਾ ਪੂਰੀ ਕੀਤੀ ਜੀ, ਮੇਰੀ ਪੇਮੈਂਟ ਨਾ ਦਿੱਤੀ, ਤਾਂ ਇਹਦਾ ਜ਼ਿੰਮੇਵਾਰ ਜਗਤਾਰ ਸਿੰਘ ਸੁਪੁੱਤਰ ਕਰਨੈਲ ਸਿੰਘ, ਪਿੰਡ ਰੂੜੇ ਕੇ ਕਲਾਂ, ਅਤੇ ਜਾਂ ਪ੍ਰਸ਼ਾਸਨ ਹੋਊਗਾ ਜੀ, ਜਿਹੜੇ ਮੈਨੂੰ ਦਬਾ ਨਹੀਂ ਰਹੇ। ਸਾਰੀਆਂ ਲਿਖਤਾਂ ਪਈਆਂ ਨੇ ਜੀ ਮੇਰੇ ਕੋਲੇ, ਸਾਰੀਆਂ ਵੀਡੀਓ ਪਈਆਂ ਨੇ, ਸਭ ਕੁਝ ਪਿਆ ਜੀ ਮੇਰੇ ਕੋਲੇ। ਮੇਰੀ ਸਾਰਿਆਂ ਨੂੰ ਵੀ ਮੇਰੀ ਮਦਦ ਕਰੋ ਅਤੇ ਇਹ ਤੋਂ ਮੇਰੇ ਪੈਸੇ ਦਵਾਓ ਜੀ। ਮੇਰੇ ਨਾਲ ਠੱਗੀ ਮਾਰੀ ਹੈ ਸਿੱਧੀ ਦਸ ਲੱਖ ਰੁਪਈਏ ਦੀ। ਪੰਜ ਲੱਖ ਰੁਪਈਆ ਮੈਂ ਵਿਆਜ 'ਤੇ ਚੱਕ ਕੇ ਦਿੱਤਾ ਜੀ। ਪੰਜ ਲੱਖ ਰੁਪਈਏ ਦਾ ਮੈਂ ਸਮਾਨ ਵੇਚਿਆ ਘਰੋਂ, ਸੋਨਾ ਵੇਚਿਆ, ਮੇਰੇ ਕੋਲੇ ਮੱਝ ਸੀ, ਗਾਈ ਸੀ, ਉਹ ਵੀ ਵੇਚਤੀ, ਸਾਰਾ ਕੁਛ ਵੇਚਤਾ ਜੀ। ਹੁਣ ਪੰਜ ਲੱਖ ਰੁਪਈਆ ਮੈਂ ਰਿਸ਼ਤੇਦਾਰਾਂ ਤੋਂ ਫੜਿਆ ਹੋਇਆ, ਜਿਹੜਾ ਚਾਰ ਸਾਲਾਂ ਦਾ ਮੈਨੂੰ ਉਹਦਾ ਵਿਆਜ ਪਈ ਜਾਂਦਾ ਜੀ। ਢਾਈ ਲੱਖ ਰੁਪਈਆ ਮੈਂ ਮੌੜਾਂ ਤੋਂ ਫੜਿਆ ਸੀਗਾ ਜੀ, ਮੇਰੀ ਰਿਸ਼ਤੇਦਾਰੀ ਆ ਉੱਥੇ ਨੰਬ- ਪ੍ਰਧਾਨ ਤੋਂ ਜੀ, ਉਹਦਾ ਢਾਈ ਦੇਣਾ ਜੀ। ਢਾਈ ਲੱਖ ਮੇਰੇ ਰਿਸ਼ਤੇਦਾਰ ਤੋਂ ਫੜਿਆ ਸੀ ਬਰਨਾਲੇ ਤੋਂ ਜੀ, ਢਾਈ ਮੈਂ ਉਹਦਾ ਦੇਣਾ ਜੀ।
ਕੀ ਨਾਮ ਹੈ ਤੁਹਾਡਾ?
ਜਸਪ੍ਰੀਤ ਕੌਰ।
ਕੀ ਕਹਿਣਾ ਚਾਹੁੰਦੇ ਜਿਹੜਾ ਪਾਣੀ ਦੀ ਟੈਂਕੀ ਤੇ ਚੜ੍ਹੇ ਹੋ ਪੈਟਰੋਲ ਦੀ ਬੋਤਲ ਲੈ ਕੇ?
ਸਾਡਾ ਪੈਸਿਆਂ ਦਾ ਸੀ, ਉਹਨਾਂ ਨੇ ਜਿਹੜੇ ਸਾਡੇ ਪਿੰਡ ਦੇ ਨੰਬਰਦਾਰ ਨੇ ਜਗਤਾਰ ਸਿੰਘ, ਉਹਨਾਂ ਨੇ ਸਾਡੇ ਨਾਲ ਦਸ ਲੱਖ ਰੁਪਏ ਦੀ ਠੱਗੀ ਮਾਰੀ ਆ, ਜਿਹੜੀ ਕਿ ਮੇਰੇ ਪਿਓ ਦੀ ਦਿਨ ਰਾਤ ਦੀ ਮਿਹਨਤ ਸੀਗੀ। ਕੁਛ ਅਸੀਂ ਆਪਣਾ ਸਮਾਨ ਵੇਚਿਆ, ਇੱਧਰੋਂ ਉੱਧਰੋਂ ਕਰਕੇ ਪੈਸੇ ਇਕੱਠੇ ਕਰੇ ਅਤੇ ਇਹਨਾਂ ਨੇ ਮੇਰੀ ਫਾਈਲ ਦਾ ਕੰਮ ਫਿਰ ਵੀ ਨਹੀਂ ਕਰਵਾਇਆ। ਇਹਨਾਂ ਦੀ ਕੁੜੀ ਜਿਹੜੀ ਆਸਟ੍ਰੇਲੀਆ ਪੀ ਆਰ ਆ, ਜਿਹੜੀ ਕਹਿੰਦੀ ਸੀਗੀ ਮੈਂ ਤੈਨੂੰ ਆਸਟ੍ਰੇਲੀਆ ਲੈ ਕੇ ਜਾਊਂਗੀ, ਉਹ ਵੀ ਘੱਟ ਘੱਟ ਪੈਸੇ 'ਤੇ। ਅਤੇ ਇਸ ਤੋਂ ਬਾਅਦ ਜਦੋਂ ਅਸੀਂ ਉਹਨਾਂ ਨੂੰ ਦਸ ਲੱਖ ਰੁਪਈਆ ਦੇ ਤਾ ਅਤੇ ਫਿਰ ਉਹ ਸਾਨੂੰ ਕਹਿੰਦੇ ਤੁਸੀਂ ਬਾਰਾਂ ਲੱਖ ਹੋਰ ਦਿਓ, ਜਿਹੜਾ ਸਾਡੇ ਕੋਲ ਹੈ ਨਹੀਂ ਸੀਗਾ। ਅਤੇ ਇਸ ਜਿਹਦੇ ਕਰਕੇ ਅਸੀਂ ਇਹਨਾਂ ਨੂੰ ਕਹਿ ਤਾ ਵੀ ਸਾਡੇ ਕੋਲ ਹੋਰ ਪੈਸੇ ਨਹੀਂ ਹੈਗੇ, ਸਾਡੇ ਪੈ ਪੈਸੇ ਵਾਪਸ ਕਰ ਦਿਓ, ਅਸੀਂ ਫਾਈਲ ਇਸ ਤੋਂ ਬਾਅਦ ਨਹੀਂ ਲਵਾਉਣੀ। ਅਤੇ ਉਹਨਾਂ ਨੂੰ ਚਾਰ ਸਾਲ ਹੋ ਗਏ, ਦੋ ਹਜ਼ਾਰ ਇੱਕੀ ਦੇ ਵਿੱਚ ਉਹਨਾਂ ਨੇ ਸਾਡੇ ਤੋਂ ਪੈਸੇ ਲਏ ਸੀਗੇ। ਅਤੇ ਇਸ ਤੋਂ ਬਾਅਦ ਤੇਈ ਦੇ ਵਿੱਚ ਅਸੀਂ ਰਿਪੋ ਉੱਥੇ ਰਿਪੋਰਟ ਲਿਖਾਈ ਆ ਐਸ ਐਸ ਪੀ ਦੇ, ਉਹਨਾਂ ਨੇ ਇੱਕ ਸਾਲ ਦਾ ਟਾਈਮ ਦਿੱਤਾ ਅਤੇ ਪੰਦਰਾਂ ਤਰੀਕ ਨੂੰ ਉਹਨਾਂ ਨੇ ਪੈਸੇ ਦੇਣੇ ਸੀ, ਜਿਹੜੀ ਉਹਨਾਂ ਦੀ ਲਾਸਟ ਡੇਟ ਸੀਗੀ। ਅਤੇ ਹੁਣ ਇਹ ਤੁਸੀਂ ਦੇਖੋ ਮਹੀਨਾ ਉੱਪਰ ਹੋ ਗਿਆ, ਮਹੀਨੇ ਤੋਂ ਵੀ ਉੱਪਰ ਦਾ ਟਾਈਮ ਹੋ ਗਿਆ ਅਤੇ ਨਾ ਹੀ ਕੋਈ ਪ੍ਰਸ਼ਾਸਨ ਕਾਰਵਾਈ ਕਰ ਰਿਹਾ। ਅਤੇ ਹੁਣ ਜੇ ਸਾਨੂੰ ਕੁਛ ਵੀ ਹੁੰਦਾ ਆ, ਇੱਥੇ ਪ੍ਰਸ਼ਾਸਨ ਜ਼ਿੰਮੇਵਾਰ ਆ। ਅਤੇ ਅਸੀਂ ਚਾਹੁੰਦੇ ਹਾਂ ਵੀ ਜਿਹੜੀ ਉਹਨਾਂ ਨੇ ਠੱਗੀ ਮਾਰੀ ਆ, ਸਾਡੇ ਦਸ ਲੱਖ ਰੁਪਏ ਸਾਨੂੰ ਦਿੱਤੇ ਜਾਣ।
ਇਹ ਕੀ ਕੁਛ ਲੈ ਕੇ ਤੁਸੀਂ ਪਾਣੀ ਟੈਂਕੀ ਚੜ੍ਹੇ?
ਅਸੀਂ ਪੈਟਰੋਲ ਹੈ ਅਤੇ ਸਿੱਖਾਂ ਵਾਲੇ ਡੱਬੇ ਆ, ਅੱਛਾ ਸਿੱਖਾਂ ਵਾਲੇ ਡੱਬੇ ਆ। ਜੇ ਅਗਰ ਸਾਡੀ ਕੋਈ ਨਾ ਕਾਰਵਾਈ ਹੋਈ ਤਾਂ ਅਸੀਂ ਆਪਣਾ ਇੱਥੇ ਖੁਦਕੁਸ਼ੀ ਕਰ ਲੈਣੀ ਆ ਦੋਨਾਂ ਪਿਓ ਧੀ ਨੇ।
ਕ- ਕਦੋਂ ਇਹਦਾ ਜ਼ਿੰਮੇਦਾਰ ਮੰਨਦੇ ਕਿਹਨੂੰ ਹੈਗਾ ਤੁਸੀਂ?
ਜ਼ਿੰਮੇਦਾਰ ਅਤੇ ਬਾਕੀ ਪ੍ਰਸ਼ਾਸਨ ਹੈ ਜਿਹੜੀ ਕਾਰਵਾਈ ਨਹੀਂ ਕਰ ਰਿਹਾ ਇੰਨੇ ਟਾਈਮ ਤੋਂ।
ਹਾਂਜੀ ਸਰ, ਕੀ ਕਹਿਣਾ ਚਾਹੁੰਦੇ?
ਇਹ ਜਗਤਾਰ ਸਿੰਘ ਅਮ, ਇਹਨਾਂ ਦਾ ਕੋਈ ਲੈਣ ਦੇਣ ਦਾ ਮਸਲਾ ਸਰਨਾਮ ਸਿੰਘ ਤੇ ਜਗਤਾਰ ਸਿੰਘ ਦਾ, ਜਿਹਦੇ ਸੰਬੰਧ 'ਚ ਦੋਨੇ ਪਾਰਟੀਆਂ ਥਾਣੇ ਬੁਲਾ ਲਈਆਂ, ਬਹਿ ਕੇ ਇਹਨਾਂ ਦਾ ਕਰਵਾਉਣੇ ਆ।
ਇਹ ਕੌਣ ਕੌਣ ਪਾਣੀ ਦੀ ਟੈਂਕੀ ਤੇ ਚੜ੍ਹਿਆ, ਕੀ ਕੁਛ ਉਹਨਾਂ ਕੋਲੇ ਹੈਗਾ ਸਰ?
ਉਹ ਕਹਿੰਦਾ ਵੀ ਅਜੇ ਤਾਂ ਇੰਨੀ ਕੁ ਗੱਲ ਹੀ ਹੋਈ ਆ ਵੀ ਮੈਂ ਦਸ ਲੱਖ ਰੁਪਈਆ ਲੈਣਾ ਉਦੋਂ ਵੀ ਬੇਟੀ ਭੇਜਣ ਵਾਸਤੇ ਦਿੱਤਾ ਸੀਗਾ, ਵਾਪਸ ਨਹੀਂ ਕਰ ਰਿਹਾ।
ਉੱਪਰ ਪਾਣੀ ਦੀ ਟੈਂਕੀ ਤੇ ਕੌਣ ਕੌਣ ਚੜ੍ਹਿਆ ਸਰ?
ਉਹਦੀ ਤੇ ਗਵਾਹ ਤੇ ਉਹ ਆਪ ਹੈ।
ਕੋਈ ਗੱਲਬਾਤ ਕੀਤੀ ਜਾ ਰਹੀ ਹੈ ਸਰ ਪਰਿਵਾਰ ਨਾਲ?
ਹਾਂ ਕਰੀ ਆ, ਉੱਥੇ ਥਾਣੇ ਬੁਲਾ ਦੋਨੇ ਧਿਰਾਂ ਨੂੰ ਇਕੱਠੇ ਕਰ ਰਹੇ ਹਾਂ।